ਮੰਮੀ, ਕੱਪੜੇ ਵੀ ਨਾ ਰੋਜ਼ ਹੀ ਧੋ ਲੋ, ਰੋਜ਼ ਹੀ ਪ੍ਰੈਸ ਕਰ ਲੋ, ਪਤਾ ਨਹੀਂ ਇੰਨੇ ਹੀ ਕੱਪੜੇ ਹੁੰਦੇ ਆ ਨਾ।
ਆ ਹੁਣ ਕੰਮ ਕਿਹੜੇ ਰਹਿ ਗਏ? ਧੋ ਲਏ, ਪ੍ਰੈਸ ਕਰ ਲਏ ਤੇ ਜੋੜ ਲਏ।
ਆਹੋ, ਆ ਜੋੜ ਦੋ ਕੀ ਆ ਜੋੜਨ ਵਾਲੇ ਤੇ ਆਏ ਆ, ਤੇ ਬਸ ਮੇਰਾ ਇਰਾਦਾ ਵੀ ਆ ਦੋ ਕੁ ਪ੍ਰੈਸ ਕਰ ਲੈਣੀ ਆ ਨਾ।
ਹਾਂ।
ਇਹ ਪ੍ਰੈਸ ਕਰਕੇ ਰੱਖ ਲੈਣੀ ਆ।
ਦੀਦੀ।
ਹਾਂ ਰਵਿੰਦਰ।
ਸੰਦੀਪ ਦਾ ਫੋਨ ਆਇਆ ਵਾ ਕਿ ਬਾਹਰ ਉਹਨਾਂ ਬੰਦੇ ਲਾਏ ਆ।
ਅੱਛਾ।
ਤੇ ਰੋਟੀ ਪਾਣੀ ਕਹਿੰਦੇ ਭੇਜ ਦਿਓ, 10-12 ਜਾਣੇ ਲਾਏ, ਉਹਨਾਂ ਦੀ ਰੋਟੀ ਬਣਾਉਣੀ ਆ।
ਅੱਛਾ, ਕੀ ਬਣਾਉਣਾ?
ਤੇ ਬਣਵਾ ਦੋਗੇ ਮੇਰੇ ਨਾਲ?
ਹਾਂ, ਬਣਾ ਦਿੰਦੀ। ਕੀ ਬਣਾਉਣਾ ਕੀ ਆ?
ਵੇਖ ਲਓ, ਦਾਲ ਦੂਲ ਬਣਾ ਲੈਂਦੇ ਜਾਂ ਸਬਜ਼ੀ ਕੋਈ ਬਣਾ ਲੈਂਦੇ।
ਤੇ ਹਰਵਿੰਦਰ, ਰਮਨ ਕਿੱਥੇ ਗਈ ਆ? ਉਹਨੂੰ ਨਾਲ ਲਾ ਹਾਂ।
ਮੰਮੀ ਜੀ, ਉਹਦਾ ਬੇਟਾ ਨਹੀਂ ਠੀਕ ਤੇ ਉਹਨੂੰ ਬੁਖਾਰ ਹੋਇਆ ਵਾ ਤੇ ਉਹ ਕਰਨ ਨਹੀਂ ਦੇਣ ਡਿਆ ਕੁਛ ਵੀ, ਤੇ ਥੋੜਾ ਬਹੁਤਾ ਵਿਚਾਰੀ ਨੇ ਕਰਾਇਆ ਮੇਰੇ ਨਾਲ, ਤੇ ਹੁਣ ਮੈਂ ਇਕੱਲੀ ਇੰਨਾ ਕੰਮ ਕਿਵੇਂ ਕਰਾਂ?
ਚੱਲ ਕੋਈ ਨਹੀਂ।
ਕੋਈ ਨਹੀਂ ਦੀਦੀ, ਫ੍ਰੀ ਆ, ਆ ਜਾਂਦੇ ਆ, ਬਣਾ ਦਿੰਦੇ ਨਾਲ।
ਨਹੀਂ, ਫ੍ਰੀ ਤਾਂ ਨਹੀਂ, ਕੱਪੜੇ ਤੈਅ ਲਾਉਣ ਡਈ ਆ।
ਇਹ ਕਿਹੜਾ ਕੰਮ ਆ, ਕੱਪੜੇ ਤੈਅ ਲਾਉਣੇ ਆ, ਇਹ ਤੁਸੀਂ ਲਾ ਲਓ।
ਚੱਲ ਕੋਈ ਨਹੀਂ, ਮੈਂ ਆ ਜਾਂਦੀ ਆ।
ਆ ਜਾਓ ਦੀਦੀ ਫਿਰ।
ਆ ਜਾਂਦੀ ਮੈਂ।
ਆ ਜਾਓ ਫਿਰ, ਐਵੇਂ ਗੁੱਸੇ ਹੋਣਗੇ।
ਹਾਂ, ਕੋਈ ਨਹੀਂ, ਕੋਈ ਨਹੀਂ, ਆ ਜਾਂਦੀ ਮੈਂ। ਗੱਲ ਮੰਮੀ ਇਹ ਆ ਵੀ ਕੰਮ ਤੇ ਭਾਵੇਂ ਹੋ ਜੇ।
ਹੱਦ ਹੋ ਗਈ ਦੋ ਜਾਣੀ, ਹਾਂ।
ਕੰਮ ਤੇ ਭਾਵੇਂ ਹੋ ਜੇ, ਇਹ ਨੀ ਨਾ ਜਰਿਆ
ਬਸ ਤੂੰ ਆਪ ਸਿਆਣੀ ਆ ਫਿਰ।
ਇਹ ਨੀ ਨਾ ਜਰਿਆ ਜਾਣ ਡਿਆ ਵੀ ਬੈਠੀਆਂ ਨੌ ਸੱਸ।
ਬਸ ਬਸ ਇਹੋ ਹੀ ਗੱਲ ਆ ਨਾ।
ਤੁਹਾਨੂੰ ਪਤਾ ਕੰਮ ਕੁੰਮ ਤੇ ਸਾਰੇ ਹੋ ਹੀ ਜਾਣੇ ਆ ਤੇ ਜਾਣ ਕੇ ਹੀ ਤੁਹਾਨੂੰ ਤੁਹਾਡੇ ਸਾਹਮਣੇ ਆਪਾਂ ਜਦੋਂ ਨੌ ਸੱਸ ਹਾਂ ਕੱਲੀਆਂ, ਇਹ ਤੇ ਕੱਲ ਆਈਆਂ ਅਜੇ, ਤੇ ਕਿੰਨਾ ਕਿੰਨਾ ਕੰਮ ਹੀ, ਸਾਰਾ ਕੰਮ ਕਰਦੀਆਂ ਹੀ ਰਹੀਆਂ ਆਪਾਂ।
ਹੋ ਹੀ ਜਾਣੇ। ਉਦੋਂ ਜਿੱਦ ਰੀਸ ਨਹੀਂ ਨਾ ਹੁੰਦੀ, ਉਦੋਂ ਪਤਾ ਵੀ ਇਕੱਲੇ ਬੰਦੇ ਨੇ ਕਰਨਾ ਤੇ ਕਰਕੇ ਵੀ ਉਹ ਕਰਨਾ।
ਉਹ ਤੇ ਕਹਿਣ ਡਈ ਆ। ਤਾਂ ਇਹ ਤੇ ਕਹਿਣ ਡਈ ਆ ਵੀ ਇਹਨਾਂ ਨੂੰ ਤੇ ਕੰਮ ਵੱਲ ਵੇਖ ਕੇ ਤੇ ਬੁਖਾਰ ਚੜ ਜਾਂਦਾ ਈ।
ਹਾਂ।
ਕੰਮ ਵੱਲ ਵੀ ਨੀ ਮੰਮੀ ਚੜਦਾ ਅਸਲ ਵਿੱਚ ਇਹਨਾਂ ਨੂੰ ਨਾ, ਇਹਨਾਂ ਨੂੰ ਪਤਾ ਨਹੀਂ ਇਹ ਕੀ ਉਹ, ਇਹਨਾਂ ਨੂੰ ਜਦੋਂ ਅਸੀਂ ਦੋਵੇਂ ਬਹਿ ਜਾਈਏ ਨਾ ਇਕੱਠੀਆਂ, ਉਦੋਂ ਹੀ ਉਦੋਂ ਹੀ ਇਹਨਾਂ ਦੇ ਢਿੱਡ ਪੀੜ ਹੋਣ ਡੈ ਪੈਂਦੀ ਹੈ ਦੋਵਾਂ ਦੇ।
ਆ ਬੇਬੇ ਦੁੱਖ।
ਹੁਣ ਇਹ ਜਾਣ ਕੇ ਕੰਮ ਤੇ ਭਾਵੇਂ ਇਹਨੇ ਕਰ ਲਿਆ ਹੋਵੇ, ਕੰਮ ਤੇ ਭਾਵੇਂ ਨਾ ਹੀ ਹੋਵੇ। ਚਲੋ ਮੰਮੀ, ਇਹ ਦੋ ਕੱਪੜੇ ਤੁਸੀਂ ਜੋੜ ਦਿਓ, ਬਾਕੀ ਉਹ ਇੱਕ ਅੱਧੀ ਪੈਂਟ ਪੁੰਟ ਮੈਂ ਆ ਕੇ ਪ੍ਰੈਸ ਕਰ ਲੈਣੀ ਆ। ਮੈਂ ਵੇਖ ਕੇ ਆਵਾਂ ਭਲਾ ਕੀ ਕਰਨ ਡਈ ਆ।
ਚਲੋ।
ਮੰਮੀ, ਆ ਦੋ ਕੁ ਰਹਿ ਗਏ, ਤੁਸੀਂ ਜੋੜ ਦਿਓ ਤੇ ਮੈਂ ਆਈ ਜੇ ਮੈਂ।
ਨਹੀਂ, ਜੋੜ ਤੇ ਮੈਂ ਲਵਾਂਗੀ ਤੇ ਬਹਿ ਜਾ ਤੂੰ ਕਰ, ਤੂੰ ਵੀ ਕੰਮ ਹੀ ਕਰਨ ਡਈ, ਕਿਹੜੀ ਵਿਹਲੀ ਬੈਠੀ ਆ?
ਮੰਮੀ ਫੇਰ ਰੌਲਾ ਪਾਉਣਗੇ, ਕੀ ਫਾਇਦਾ ਹੋਣਾ?
ਕੋਈ ਗੱਲ ਨਹੀਂ, ਲਾ ਤੈ ਤੂੰ ਚੁੱਪ ਕਰਕੇ।
ਉਹਨਾਂ ਫੇਰ ਆ ਜਾਣਾ ਹੀ, ਦੁਬਾਰਾ ਆ ਜਾਣਾ ਹੀ ਸਾਡੇ।
ਆ ਜਾਣਗੀਆਂ ਤਾਂ ਫਿਰ ਵੇਖੀ ਜਾਊ।
ਉਹਨਾਂ ਫੇਰ ਆ ਜਾਣਾ ਵਾ, ਉਹਨੇ ਕਹਿਣਾ ਕਿ ਆਈਆਂ ਨਹੀਂ ਆ। ਵੇਖ ਤੇ ਆਵਾਂ ਕੀ ਕਰਨ, ਕਿਹੜਾ ਕੰਮ ਪਿਆ ਵਾ, ਕਿਹੜਾ ਐਡਾ ਕੰਮ ਨਹੀਂ ਹੋਣ ਡਿਆ ਇਹਨਾਂ ਕੋਲੋਂ। ਹੈਂ, ਆ ਇੱਕ ਅੱਧਾ ਰਹਿ ਗਿਆ ਵਾ, ਚਲ ਮੈਂ ਪ੍ਰੈਸ ਕਰ ਲਾਂ, ਆ ਕੇ ਕਰ ਲੈਂਦੀ, ਕੋਈ ਨੀ।
ਕੰਮ ਨੂੰ ਵੀ ਨਾ ਸਮਝਦੀਆਂ ਰਹਿੰਦੀਆਂ ਵੀ ਬਸ ਪਹਾੜ ਹੀ ਢਾਉਣਾ। ਬੈਠਾ ਬੈਠਾ ਬੰਦਾ ਝੱਟ ਕਰ ਲੈਂਦਾ ਵਾ। ਚਲੋ ਪ੍ਰੈਸ ਕਰ ਲੈਣੀ ਆ ਕੇ।
ਦੀਦੀ ਨੂੰ ਮੈਂ ਕਹਿ ਕੇ ਵੀ ਆਈ ਹਾਂ ਤੇ ਦੀਦੀ ਆਏ ਨਹੀਂ। ਉਹ ਵੇਖ ਮੰਮੀ ਦੀ ਗੋਦੀ 'ਚ ਵੜ ਕੇ ਬੈਠੀ ਕਿਵੇਂ। ਦੱਸ, ਉਧਰ ਚੱਲੀ ਮੰਮੀ ਜਾਂ ਇਹ ਉਧਰ ਚੱਲੀ? ਆਇਆ ਨਹੀਂ ਗਿਆ। ਮੈਂ ਕਹਿ ਕੇ ਵੀ ਆਈ ਆ ਵੀ ਬਾਹਰ ਬੰਦਿਆਂ ਨੇ ਰੋਟੀਆਂ ਜਾਣੀਆਂ ਵਾ,
ਕੀ ਹੋ ਗਿਆ ਦੀਦੀ?
ਆ ਮੈਂ ਦੀਦੀ ਨੂੰ ਸੁਨੇਹਾ ਦੇ ਕੇ ਆਈ ਹਾਂ ਕਿ ਆ ਜਾਓ, ਤੇ ਦੀਦੀ ਆਏ ਹੀ ਨਹੀਂ। ਮੰਮੀ ਦੀ ਗੋਦੀ 'ਚ ਵੜ ਕੇ ਬੈਠੇ, ਦੋਵੇਂ ਜਣੀਆਂ ਗੱਲਾਂ ਮਾਰਨ ਡਈਆਂ। ਮੈਂ ਕਿਹਾ ਵੀ ਚੱਲ ਉਹ ਠੀਕ ਨਹੀਂ ਆ ਹਨਾ ਰਮਨ ਦਾ ਬੇਟਾ, ਤੇ ਉਹ ਲੈ ਕੇ ਬੈਠੀ ਆ, ਤੇ ਚੱਲ ਤੁਸੀਂ ਮੇਰੇ ਨਾਲ ਕਰਵਾ ਦਿਓ। ਸੰਦੀਪ ਨੇ ਬਾਹਰੋਂ ਫੋਨ ਕੀਤਾ ਸੀ ਕਿ ਤਿੰਨ ਚਾਰ
ਉਹਨਾਂ ਨੂੰ ਕੀ ਲੱਗੇ ਠੀਕ ਨਾ ਠੀਕ ਨਾ, ਉਹਨਾਂ ਨੂੰ ਤਾਂ ਬਸ ਦੀਦੀ ਦਾ ਹੀ ਆ।
ਆਹ।
ਦੀਦੀ ਨਾ ਕੋਈ ਕੰਮ ਕਰੇ।
ਤੇ ਦੀਦੀ ਨੂੰ ਨਹੀਂ ਦੇਤਾ ਵੀ ਚੱਲ ਨਹੀਂ ਉਹ ਬੱਚਾ ਠੀਕ ਤੇ ਮੈਂ ਨਾਲ ਕਰਵਾ ਦਾਂ। ਦੋਵੇਂ ਜਾ ਕੇ ਬੈਠੀਆਂ ਕਿਤੇ ਐਂ ਡਈਆਂ ਵਾ ਮੂੰਹ ਦੇ ਨਾਲ ਮੂੰਹ ਜੋੜੇ।
ਅੱਛਾ।
ਹੋਰ ਜਿਵੇਂ ਉਧਰੀਆਂ ਹੁੰਦੀਆਂ।
ਸਰਦਾ ਹੀ ਨਹੀਂ ਉਹਨਾਂ ਦਾ, ਉਹ ਗੱਲ ਸਾਨੂੰ ਕਦੀ ਤਾਂ ਪੁੱਛਿਆ ਨਹੀਂ।
ਉਹ ਜ਼ਿਆਦਾ ਹੀ ਲਾਡਲੀ ਹੈ ਨਾ ਉਹ। ਸਾਰਾ ਕੰਮ ਵੀ ਇਹੀ ਕਰਦੀਆਂ ਰਹਿੰਦੀਆਂ ਵਾ। ਉਹ ਵਿਹਲੀ ਬੈਠੀ ਤੇ ਨਾ ਤੂੰ ਬਹਿ ਜਾ, ਮੇਰੇ ਲਾਗੇ ਬਹਿ ਜਾ। ਮੈਨੂੰ ਕਹਿੰਦੀ ਉਹਨੂੰ ਰਮਨ ਨੂੰ ਡਾਹ ਹਾਂ ਨਾਲ। ਕੱਪੜੇ ਤੇਰੇ ਤੈਅ ਲਾਉਣ ਡਈ ਸੀ ਉਹ ਕੱਪੜੇ ਦੀਦੀ ਤੇ ਆਹੋ, ਆਂਦੀ ਦੀਦੀ ਨੂੰ ਕਹਿ, ਉਹਨੂੰ ਰਮਨ ਨੂੰ ਕਹਿ ਵੀ ਤੇਰੇ ਨਾਲ ਜਾ ਕੇ ਕੰਮ ਕਰਾਵੇ।
ਉਹ ਤਾਂ ਮੰਮੀ ਨੇ ਵੀ ਲਾ ਹੀ ਲੈਣੇ ਸੀ। ਅੱਛਾ।
ਜਿਹੜੇ ਬਾਹਰ ਬੰਦੇ ਲੱਗੇ 13 14, ਤੇ ਇਹ ਕਰਵਾ ਦਿੰਦੀ ਆ। ਉਹਨੂੰ ਕਹਿੰਦੀ ਬਹਿ ਜਾ, ਬਹਿ ਜਾ ਤੂੰ ਇੱਥੇ ਬਹਿ ਜਾ, ਮੇਰੇ ਲਾਗੇ ਬਹਿ ਜਾ। ਇਸ ਤਰ੍ਹਾਂ ਬੈਠੀ ਆ।
ਕੋਈ ਹਾਲ ਨਹੀਂ ਮੰਮੀ ਦਾ ਵੀ ਦੱਸ।
ਹੱਦ ਹੋਈ ਐਵੇਂ ਹੀ ਕਿ ਦੱਸ।
ਇੰਨਾ ਫਰਕ ਕਰਨ ਦੇ। ਅਸੀਂ ਵੀ ਤਾਂ ਨੂੰਹਾਂ ਹੀ ਆ, ਉਹ ਜ਼ਿਆਦੇ ਲਾਡਲੇ।
ਨਾ ਅਸੀਂ ਨੌਕਰਾਣੀਆਂ ਨੌਵਾਂ ਥੋੜੀ ਆ।
ਉਹ ਸਮਝਿਆ ਵਾ ਫਿਰ ਉਹਨਾਂ ਨੇ, ਹੋਰ ਕੀ ਸਮਝਿਆ ਵਾ?
ਤੇ ਜੇ ਕਰਵਾ ਦੂਗੀ ਕੰਮ ਤੇ ਫਿਰ ਕੀ ਹੋ ਚੱਲਿਆ? ਵੱਡੀ ਆ, ਉਹਨੂੰ ਸਗੋਂ ਸਾਡੇ ਨਾਲ ਜ਼ਿਆਦਾ ਕਰਵਾਉਣਾ ਚਾਹੀਦਾ ਵਾ।
ਹਾਂ, ਚੱਲ ਬਸ ਕਰੋ ਹੁਣ, ਬਣਾ ਲੈਂਦੇ, ਕੋਈ ਨਹੀਂ। ਆ ਗਏ ਤੇ ਫੇਰ ਵੇਖਣਗੇ ਕਿ ਬੁੜਬੁੜ ਕਰਨ।
ਵੇਖ ਲਾ, ਅਜੇ ਵੀ ਨਹੀਂ ਉਹ ਆਈ, ਉਹ ਵੀ ਬੜੀ ਢੀਠ ਹੀ ਹੈ। ਕਹਿੰਦੀ ਹੋਣੀ ਆ ਵੀ ਹੋ ਹੀ ਜਾਵੇ।
ਛੱਡਦੀ ਆ ਤੇ ਉਹ ਇਹ ਬਹਾਨੇ ਭਾਲਦੀ ਆ।
ਆਹੋ।
ਤੇ ਉਹਨੂੰ ਸਗੋਂ ਮੰਮੀ ਬਾਹਰ ਛੱਡਦੀ।
ਆਂਦੀ ਹੋਣੀ ਹੋ ਹੀ ਜਾਵੇ, ਫੇਰ ਹੀ ਜਾਊਂਗੀ ਮੈਂ। ਤੂੰ ਆਟਾ ਗੁੰਨ ਲਾ ਤੇ ਰੋਟੀਆਂ ਬਣਾ ਲਾ ਤੇ ਮੈਂ ਰਾਜਮਾ ਨੂੰ ਤੜਕਾ ਲਾ ਲਾਂ, ਠੀਕ ਹੈ?
ਕੋਈ ਨਹੀਂ ਦੀਦੀ, ਲਾ ਲੈਂਦੇ।
ਹਾਂ, ਚਲੋ ਕਰ
ਹਾਂ ਰਵਿੰਦਰ, ਕੀ ਬਣਾਉਣਾ ਵਾ?
ਦੀਦੀ, ਰਾਜਮਾ ਨੂੰ ਤੜਕਾ ਲਾਉਣਾ। ਤੁਸੀਂ ਤੇ ਆਏ ਮਸਾਂ ਕਿਤੇ, ਮੰਮੀ ਦੀ ਗੋਦੀ 'ਚ ਜਾ ਕੇ ਬਹਿ ਗਏ ਹੋ।
ਹਾਏ ਹਾਏ, ਗੋਦੀ 'ਚ ਕਿੱਥੇ, ਚਾਰ ਕੱਪੜੇ ਸੀ, ਮੈਂ ਕਿਹਾ ਚੱਲ ਪ੍ਰੈਸ ਉਹ ਕਰ ਹੀ ਦੇਵਾਂ।
ਦੀਦੀ, ਉਹ ਤੁਸੀਂ ਮੰਮੀ ਨੂੰ ਕਹਿ ਦਿੰਦੇ ਹੋ ਗੱਲ, ਠੀਕ ਹੈਗਾ ਤੇ ਚੱਲ ਤੁਸੀਂ ਲਾਗੇ ਆਣ ਕੇ ਕੰਮ ਕਰਵਾ ਦਿੰਦੇ।
ਮੰਮੀ ਨੇ ਜੋੜ ਹੀ ਲੈਣੇ ਸੀਗੇ।
ਚੱਲ ਕੋਈ ਨਹੀਂ, ਜਾ ਮੇਰਾ ਬਾਊ, ਤੂੰ ਕਿਰਤ ਨੂੰ ਫੜ ਲਾ ਤੇ ਮੈਂ ਕਰਾ ਲੈਣਾ ਲਾਗੇ ਜਾ। ਕੀ ਕਰਨਾ, ਰਾਜਮਾ ਭੇ?
ਰਾਜਮਾ ਭੇਏ ਆ ਤੇ ਇਹ ਬਣਾਉਣੇ ਆ, ਇਹਨਾਂ ਨੂੰ ਤੜਕਾ ਲਾ ਲੈਣਾ।
ਫੜਾ ਤੂੰ ਮੈਨੂੰ, ਲਿਆ, ਮੈਂ ਮਿੰਟੋ ਮਿੰਟ ਤੜਕਾ ਲਾ ਦੇਣਾ ਵਾ, ਕਿਹੜੀ ਗੱਲ, ਝੱਟ ਲੱਗ ਜਾਣਾ।
ਦੀਦੀ, ਵੇਖ ਲਓ ਫਿਰ ਮੰਮੀ ਦੇ ਕੰਮ ਹਨਾ। ਮੰਮੀ ਤੁਹਾਨੂੰ ਹੀ ਆਪਣੇ ਲਾਗੇ ਬਿਠਾ ਛੱਡਦੇ, ਮੈਨੂੰ ਤੇ ਕਦੀ ਰਮਨ ਨੂੰ ਕਿਹਾ ਵਾ ਵੀ ਮੇਰੇ ਲਾਗੇ ਬਹਿ ਜਾਓ?
ਨਹੀਂ ਹਰਵਿੰਦਰ, ਏਦਾਂ ਨਹੀਂ ਹੈਗਾ, ਉਹ ਵੈਸੇ ਤੁਹਾਨੂੰ ਫੀਲ ਹੁੰਦਾ ਵਾ, ਏਦਾਂ ਦਾ ਨਹੀਂ ਕੋਈ ਚੱਕਰ ਹੈਗਾ।
ਲਾਡਲੇ ਤੁਸੀਂ ਹੋ, ਅਸੀਂ ਨਹੀਂ ਹੈਗੀਆਂ। ਅਸੀਂ ਸਾਰਾ ਦਿਨ ਦੀਦੀ ਕੰਮ ਵੀ ਕਰਦੇ ਰਹਿੰਦੇ ਆ ਤੇ ਫਿਰ ਵੀ ਮੰਮੀ ਨੇ ਕਦੀ ਸਾਨੂੰ ਕਿਹਾ ਜਾਂ ਰਮਨ ਨੂੰ ਕਿਹਾ ਜਾਂ ਮੈਨੂੰ ਕਿਹਾ ਹੋਵੇ ਵੀ ਆ ਜਾਓ ਪੁੱਤ, ਤੁਸੀਂ ਵੀ ਮੇਰੇ ਲਾਗੇ ਬਹਿ ਕੇ ਤੇ ਗੱਲਬਾਤ ਕਰੀਏ, ਕਦੀ ਕਿਹਾ ਸਾਨੂੰ?
ਹਰਵਿੰਦਰ, ਏਦਾਂ ਨਹੀਂ ਬਾਊ, ਤੁਹਾਨੂੰ ਵੈਸੇ ਲੱਗਦਾ ਵਾ ਉਦਾਂ ਹੀ। ਚੱਲ ਸ਼ੁਰੂ ਤੋਂ ਮੈਂ ਤੈਨੂੰ ਪਤਾ ਵਾਹਵਾ ਚਿਰ ਦੀ ਹੁਣ ਆਈ, ਤੁਸੀਂ ਥੋੜੇ ਚਿਰ ਹੋਏ ਆਈਆਂ ਨੂੰ, ਤਾਂ ਲੱਗਦਾ ਵਾ, ਏਦਾਂ ਨਹੀਂ ਕੋਈ ਗੱਲ ਹੈਗੀ।
ਦੀਦੀ, ਕੋਈ ਵੀ ਸਲਾਹ ਮਸ਼ਵਰਾ ਕਰਨਾ ਹੋਵੇ, ਉਹ ਵੀ ਤੁਹਾਨੂੰ ਬੁਲਾਉਂਦੇ ਆ। ਕੀ ਗੱਲ, ਅਸੀਂ ਘਰ ਦੇ ਮੈਂਬਰ ਨਹੀਂ ਹੈਗੇ? ਸਾਨੂੰ ਦੋਵਾਂ ਨੂੰ ਕਦੀ ਵੀ ਕਿਹਾ ਵਾ ਵੀ ਆ ਜਾਓ, ਤੁਸੀਂ ਵੀ ਕੋਈ ਸਲਾਹ ਦੇ ਦਿਓ?
ਚੱਲ ਮੈਂ ਮੰਮੀ ਨੂੰ ਕਹੂੰਗੀ, ਮੰਮੀ ਨਾ ਉਹ ਗੁੱਸਾ ਕਰਦੀਆਂ, ਤੁਸੀਂ ਮੇਰੇ ਨਾਲ ਨਾ ਪਿਆਰ ਕਰਿਆ ਕਰੋ।
ਨਹੀਂ, ਇਹ ਗੱਲ ਨਹੀਂ ਦੀਦੀ, ਮੰਮੀ ਬਰਾਬਰ ਸਮਝਣ ਨਾ ਸਾਰਿਆਂ ਨੂੰ। ਉਹ ਤੇ ਸਮਝਦੇ ਹੀ ਨਹੀਂ ਆ, ਤੁਹਾਨੂੰ ਪਿਆਰ ਕਰੀ ਜਾਂਦੇ, ਸਾਨੂੰ ਤੇ ਕਰਦੇ ਹੀ ਨਹੀਂ ਆ।
ਚੱਲ ਕੋਈ ਨਹੀਂ, ਲਿਆ ਦੋ ਪੁੱਤ, ਮੈਂ ਪਿਆਰ ਕਰਦੀ ਆ ਨਾ, ਮੈਂ ਨਹੀਂ ਕਰਦੀ ਤੁਹਾਡੇ ਨਾਲ?
ਤੁਸੀਂ ਕਰਦੇ ਹੋ ਹਮੇਸ਼ਾ, ਤੁਹਾਨੂੰ ਮੰਮੀ ਆ ਜਾ ਮੇਰੇ ਗੋਡੇ ਲਾਗੇ ਬਹਿ ਜਾ, ਆ ਜਾ ਮੇਰੇ ਗੋਡੇ ਲਾਗੇ ਜੁੜ ਕੇ ਬਹਿ ਜਾ, ਸਾਨੂੰ ਕਦੀ ਕਿਹਾ ਵਾ?
ਨਾ ਉਹਨੂੰ ਕਿਹਾ ਨਾ ਮੈਨੂੰ ਕਿਹਾ। ਹੁਣ ਮੁੰਡੇ ਦੀ ਤਬੀਅਤ ਖਰਾਬ ਹੀ, ਕਿਤੇ ਮੰਮੀ ਨੇ ਪੁੱਛਿਆ ਵਾ ਵੀ ਰਮਨ ਹਾਂ ਤੇਰੇ ਮੁੰਡੇ ਦਾ ਕੀ ਹਾਲ ਆ?
ਚੱਲ ਤੂੰ ਏਦਾਂ ਕਰ, ਬਾਕੀ ਗੱਲਾਂ ਬਾਅਦ ਚ ਕਰ ਦਿਓ, ਕੜਾਈ ਫੜ ਤੇ ਆਹ ਕੁੱਕਰ ਫੜ ਤੇ ਛੇਤੀ ਰਾਜਮਾ ਪਾ ਤੇ ਧਰ ਤੇ ਲਿਆ, ਮਿੰਟ ਮਿੰਟ ਰੋਟੀ ਬਣਾ ਕੇ ਤੇ ਭੇਜੀਏ ਬਾਹਰ।
ਇਸ ਤਰ੍ਹਾਂ ਨਹੀਂ ਦੀਦੀ ਕਰਨਾ ਚਾਹੀਦਾ ਵੈਸੇ ਮੰਮੀ ਨੂੰ। ਮੰਮੀ ਦੇ ਵਾਸਤੇ ਤੇ ਸਾਰੇ ਬਰਾਬਰ ਹੀ ਆ ਨਾ, ਤੇ ਮੰਮੀ ਵਿਦਕਰਾ ਕਰਦੇ ਆ।
ਆਹੋ, ਉਹ ਤੇ ਗੱਲ ਸਹੀ ਆ ਤੇਰੀ।
ਹਾਂ।
ਲਿਆ ਕੋਈ ਨੀ ਫੜਾ ਮਿੰਟ ਮਿੰਟ, ਮੈਂ ਕਰਦੀ ਕੋਈ ਵਿਤਕਰਾ ਤੁਹਾਡੇ ਨਾਲ? ਜਾਂ ਮੈਂ ਕਰਦੀ ਤੇ ਫਿਰ ਦੱਸੋ ਵੀ ਤੁਸੀਂ ਵੀ ਕਰਦੇ ਹੋ। ਇੱਥੇ ਕੁੱਕਰ ਪਿਆ ਸੀ, ਥੱਲੇ ਕੁੱਕਰ ਵੀ ਕੱਢ ਦੇ, ਰਾਜਮਾ ਧਰੀਏ।
ਪਰ ਦੀਦੀ
ਛੇਤੀ ਕਰ, ਝੱਟ ਬਣ ਜਾਣੀ ਸਬਜ਼ੀ ਤੇ ਰੋਟੀ ਚੱਲ ਜਾਣੀ ਬਾਹਰ। ਕਿੰਨਾ ਕੁ ਚਿਰ ਲੱਗਣਾ ਵਾ ਕਿਤੇ? ਤਿੰਨ ਜਣੀਆਂ ਹੈਗੀਆਂ, ਸਾਡਾ ਇੱਕ ਇੱਕ ਕੰਮ ਨਹੀਂ ਹੁੰਦਾ ਕਿਤੇ, ਸਾਨੂੰ ਤਾਂ ਭਾਵੇਂ ਮਿੰਟੋ ਮਿੰਟ ਹੀ ਸਾਰਾ ਕੰਮ ਕਰ ਲਓ।
ਇਹ ਗੱਲ ਨਹੀਂ ਹੈਗੀ, ਕੰਮ ਅੱਗੇ ਵੀ ਤੇ ਆਪਾਂ ਦੋਵੇਂ ਹੀ ਕਰਦੀਆਂ ਵਾਂ, ਅਸੀਂ ਕਿਹੜਾ ਤੁਹਾਨੂੰ ਕਦੀ ਕਿਹਾ। ਅੱਜ ਤੇ ਚੱਲ ਜ਼ਿਆਦਾ ਜਾਣੇ ਸੀ ਤੇ ਮੈਂ ਤਾਂ ਕਹਿ ਤਾ, ਨਾਲੇ ਅੱਜ ਰਮਨ ਦਾ ਬੇਟਾ ਨਹੀਂ ਸੀ ਠੀਕ, ਇਸ ਕਰਕੇ ਮੈਂ ਕਹਿ ਤਾ।
ਨਹੀਂ ਕੋਈ ਨਹੀਂ, ਉਹ ਤੇ ਬਾਊ ਤੈਨੂੰ ਪਤਾ ਹੀ ਹੈ ਮੈਂ ਕਿਹੜੀ ਕੰਮ ਤੋਂ ਕਦੀ ਭੱਜੀ ਆ, ਦੱਸ ਨਾ ਵੀ ਮੈਂ ਜਾਂ ਕਦੀ ਮੈਂ ਕੰਮ ਤੋਂ ਕੀਤਾ ਵਾ।
ਨਹੀਂ ਭੱਜੇ ਤੇ ਨਹੀਂ ਆ, ਪਰ ਮੰਮੀ ਨੂੰ ਵੀ ਇਸ ਤਰ੍ਹਾਂ ਹਨਾ ਕਰਨਾ ਚਾਹੀਦਾ ਵਾ ਵੀ ਇਹਨਾਂ ਦੇ ਬਰਾਬਰ ਸਮਝੀਏ।
ਚੱਲ ਕੋਈ ਨਹੀਂ, ਤੂੰ ਧਰ ਰਾਜਮਾ, ਮੈਂ ਕਹਿੰਨੀ ਆ ਮੰਮੀ ਨੂੰ ਵੀ ਮੰਮੀ ਨਾ ਏਦਾਂ ਕਰਿਆ ਕਰੋ, ਉਹ ਗੁੱਸਾ ਕਰਦੀਆਂ ਵਾ।
ਸਾਰਾ ਦਿਨ ਦੀਦੀ ਅਸੀਂ ਕੰਮ, ਸਿਰ ਖੁਰਕਣ ਨਹੀਂ ਹੁੰਦਾ, ਸਾਰਾ ਦਿਨ ਅਸੀਂ ਕੰਮ ਕਰਦੇ ਰਹਿੰਦੇ, ਫਿਰ ਵੀ ਜੇ ਦੋ ਚਾਰ ਅੱਖਰ ਪਿਆਰ ਦੇ ਬੋਲਣ ਵੀ ਹਾਂ ਬੇਟਾ ਆਣ ਕੇ ਬਹਿ ਜਾਓ ਸਾਡੇ ਲਾਗੇ, ਤੇ ਸਾਡਾ ਵੀ ਦਿਲ ਨੂੰ ਠੰਡ ਪੈ ਜਾਂਦੀ ਹੈ।
ਆਹੋ ਇਹ ਤੇ ਹੈ ਹੀ, ਇਹ ਤੇ ਗੱਲ ਸਹੀ ਹੈ। ਆਟਾ ਹੈਗਾ ਇਹ ਗੁੱਝਾ?
ਹਾਂਜੀ ਦੀਦੀ, ਗੁੰਨ ਲਿਆ ਆਟਾ ਮੈਂ।
ਅੱਛਾ, ਮੈਂ ਕਿਹਾ ਆਟਾ ਗੁੱਝਾ ਹੈਗਾ, ਠੀਕ ਹੈ, ਨਹੀਂ ਤੇ ਫਿਰ ਮੈਂ ਤੜਕਾ ਲਾ ਕੇ ਤੇ ਆਟਾ ਗੁੰਨ ਦਿੰਨੀ ਆ।
ਨਹੀਂ, ਆਟਾ ਮੈਂ ਗੁੰਨ ਲਿਆ।
ਤੇ ਰੋਟੀਆਂ ਚਾਰ ਲੋ ਤੇ ਲਾ ਲੈਨੇ ਆ, ਕਿੰਨਾ ਕੁ ਚਿਰ ਲੱਗਣਾ ਵਾ।
ਹਾਂਜੀ।
ਲੱਗ ਗਿਆ ਤੜਕਾ?
ਨਹੀਂ ਮੰਮੀ, ਲਾਉਣ ਡਈ ਆ, ਬਸ ਲੱਗੀ ਆ, ਸ਼ੁਰੂ ਕਰਤਾ।
ਨਾ ਤੇ ਦੋ ਜਾਣੀਆਂ ਵਾ ਤੇ ਰੋਟੀ ਨਹੀਂ ਬਣਾ ਸਕਦੀਆਂ? ਚੱਲ ਆ ਤੂੰ ਮੇਰੀ ਗੱਲ ਸੁਣ ਪਹਿਲਾਂ।
ਮੰਮੀ ਜੀ।
ਦੱਸੋ।
ਰਮਨ ਦਾ ਬੇਟਾ ਨਹੀਂ ਠੀਕ, ਉਹ ਤੇ ਚਲੇ ਗਈ, ਉਹਨੂੰ ਲੈ ਕੇ ਬੈਠੀ ਆ, ਤੇ ਦੀਦੀ ਨੇ ਤੇ ਮੇਰੇ ਨਾਲ ਕੰਮ ਕਰਾਉਣਾ। ਮੈਂ ਰਹਿਣ ਦੋ ਇਹਨਾਂ ਨੂੰ, ਹਜੇ ਤੜਕਾ ਲੱਗਣ ਡਿਆ ਵਾ, ਫੁਲਕੇ ਬਣਾਉਣੇ, ਲੋ ਤੇ ਬਣਾ ਲੈਨੇ ਆ।
ਮੈਂ ਨੀ ਤਿੰਨ ਜਾਣੀਆਂ ਤੇ ਫੇਰ ਤਿਆਰ।
ਹਾਏ ਹਾਏ, ਤਿੰਨ ਕਿੱਥੇ ਆ? ਮੈਂ ਇਕੱਲੀ ਆ। ਮੈਂ ਦੱਸਣ ਤੇ ਡਈ ਆ ਵੀ ਉਹਦਾ ਬੇਟਾ ਨਹੀਂ ਠੀਕ, ਉਹ ਉਹਨੂੰ ਲੈ ਕੇ ਬੈਠੀ, ਉਹ ਰੋਣ ਡਿਆ।
ਮੰਮੀ ਮੈਂ ਤੜਕਾ ਲਾ ਕੇ ਆਉਣੀ ਆ।
ਨਹੀਂ, ਹੁਣ ਆ ਤੂੰ ਗੱਲ ਸੁਣ ਮੇਰੀ। ਇਹ ਉਹ ਸਭ ਕੁਝ ਤੇ ਹੁਣ ਤਿਆਰ ਆ ਤੜਕਾ, ਤੇ ਉਹ ਤੜਕਾ ਲਾਉਂਦਿਆਂ ਕਿੰਨਾ ਕੁ ਚਿਰ ਲੱਗਣਾ? ਤੇ ਉਹ ਜਿਹੜੀ ਮੁੰਡੇ ਵਾਲੀ ਆਂਦੀ ਮੈਨੂੰ ਬੁਖਾਰ ਚੜਿਆ ਮੁੰਡੇ ਨੂੰ, ਉਹ ਸਭ ਬਹਾਨੇ ਨੇ। ਮੈਂ ਜਾਣਦੀ ਇਹਨਾਂ ਨੂੰ।
ਬਨ
ਚੱਲ ਮੈਂ ਆ ਗਈ 2 ਮਿੰਟਾਂ, ਚਲੋ ਤੁਸੀਂ, ਮੈਂ ਆ ਗਈ।
ਆਹ ਬੁਖਾਰ ਚੜਿਆ, ਬਹਾਨੇ ਲੈ ਕੇ ਤੇ ਬਹਿ ਜਾਂਦੀਆਂ ਨੇ। ਮੁੰਡੇ ਨੂੰ ਬੁਖਾਰ ਚੜਿਆ, ਮੁੰਡਾ ਚੰਗਾ ਭਲਾ ਖੇਡਦਾ ਫਿਰਦਾ।
ਆਹ ਵੇਖ ਲਓ ਦੀਦੀ ਮੰਮੀ ਦੇ ਕੰਮ ਹੈ, ਵੇਖੋ ਤੁਸੀਂ ਬੜਾ ਨਹੀਂ ਬੁਖਾਰ ਚੜਿਆ ਵੀ, ਐਵੇਂ ਝੂਠ ਹੀ ਬੋਲੀ ਜਾਣ ਡੇ ਆ।
ਚਲੋ ਮੈਂ ਆ ਗਈ।
ਮੁੰਡੇ ਨੂੰ ਇੰਨਾ ਜ਼ਿਆਦਾ ਬੁਖਾਰ ਹੀ ਨਾ, ਹੁਣ ਵਿਚਾਰੀ ਦਵਾਈ ਲੈ ਕੇ ਆਈ ਕਵਲ ਦੇ ਨਾਲ ਜਾ ਕੇ।
ਚੱਲ ਕੋਈ ਨਹੀਂ, ਤੂੰ ਏਦਾਂ ਕਰ, ਤੂੰ 2 ਮਿੰਟਾਂ ਤੜਕਾ ਭੁੰਨ ਲਾ ਤੇ ਮੈਂ ਆ ਗਈ, ਬਸ ਕਰ ਲੈ।
ਆਹੋ ਜਾਓ ਜਾਓ ਕੇ ਬਹਿ ਜਾਓ ਮੰਮੀ ਦੀ ਗੋਦੀ 'ਚ, ਉਧਰ ਹੀ ਹੋਣੀ ਆ ਨਾ ਉਦੋਂ ਦੀ। ਇੱਕ ਕੰਮ ਨਹੀਂ ਹਜੇ ਕੀਤਾ ਪੂਰਾ ਤੇ ਆਵਾਜ਼ਾਂ ਮਾਰਨ ਵੀ ਲੱਗ ਪਈ ਆ ਵੀ ਆ ਜਾ ਮੇਰੇ। ਇੱਕ ਕੰਮ ਨਹੀਂ ਕਰਕੇ ਗਈ ਹਜੇ ਦੀਦੀ ਹੈ, ਤੇ ਮੰਮੀ ਦਵਾ ਦਵ ਆ ਗਈ ਆ।
ਕੀ ਹੋ ਗਿਆ ਵਾ?
ਕੋਈ ਕੰਮ ਵੀ ਨਹੀਂ ਕਰਕੇ ਗਈ ਦੀਦੀ ਹਜੇ, ਬਸ ਆ ਕੀਤਾ ਹੀ ਲਸਣ ਤੇ ਮੰਮੀ ਫਟਾਫਟ ਦੌੜੀ ਆਈ, ਜੀ ਨਹੀਂ ਲੱਗਣ ਡਿਆ ਖਣੀ ਨਹੁੰ ਤੋਂ ਬਗੈਰ। ਆ ਜਾ ਰਾਜ, ਆ ਜਾ ਮੇਰੇ ਲਾਗੇ ਬਹਿ ਜਾ। ਮੈਂ ਕਿਹਾ ਵੀ ਹਜੇ ਕੰਮ ਤੇ ਕੋਈ ਕੀਤਾ ਨਹੀਂ, ਤੇ ਤੇਰੇ ਵੱਲੋਂ ਵੀ ਕਹਿਣ ਡੇ ਆਂਦੇ ਬਹਾਨਾ ਲਾ ਕੇ ਬੈਠੀ ਆ। ਤੇ ਮੈਂ ਕਿਹਾ ਹੁਣੇ ਕਵਲ ਦੇ ਆਹ, ਮੈਂ ਕਿਹਾ ਉਹਨੂੰ ਬੁਖਾਰ ਚੜਿਆ ਵਾ ਗੁਰਕੀਰਤ ਨੂੰ ਤੇ ਲੈ ਕੇ ਕਵਲ ਦੇ ਨਾਲ ਤੇ ਦਵਾਈ ਲੈ ਕੇ ਆਏ ਆ।
ਤੁਹਾਨੂੰ ਨਹੀਂ ਪਤਾ ਹੈਗਾ, ਇਹ ਵੀ ਇੰਨੀ ਚਲਾਕ ਆ, ਇਹ ਵੀ ਉਹਨੂੰ ਮਿੱਠੀਆਂ ਗੋਲੀਆਂ ਦਿੰਦੀ ਰਹਿੰਦੀ ਆ ਤੇ ਉਹ ਇਹਦੇ ਇਸ਼ਾਰਿਆਂ ਤੇ ਚੱਲੀ ਜਾਂਦੀ ਹੈ। ਇਹਨੂੰ ਇਹ ਕਿ ਮੈਨੂੰ ਕੰਮ ਨਾ ਕਰਨਾ ਪਵੇ। ਦੀਦੀ ਦਾ ਵੀ ਬੜਾ ਦਿਮਾਗ ਹੈਗਾ ਜੇ, ਧਿਆਨ ਰੱਖਿਓ। ਤੁਸੀਂ ਤੇ ਐ ਵਿਸ਼ੇ 'ਚ ਦੀਦੀ ਦੀਦੀ ਕਰਦੇ ਤੇ ਦੀਦੀ ਦਾ ਬਹੁਤ ਦਿਮਾਗ ਜੇ।
ਆਹ, ਸਾਡੇ ਨਾਲ ਹੀ ਚੰਗੀ ਬਣੀ ਆ ਵੀ ਮੈਂ ਬੜੀ ਚੰਗੀ ਆ, ਹੈਂ, ਵਿੱਚੋਂ ਵੇਖ ਪਿੜੀਆਂ ਪੱਟਣ ਵਾਲੀ ਓ ਦੋਵੇਂ ਜਾਣੀਆਂ ਇੱਕੋ ਜਿਹੀਆਂ ਹੀ।
ਤੇ ਜੇ ਕੀਰਤ ਨਾ ਸੌਂਦਾ ਤਾਂ ਫਿਰ ਤੁਹਾਨੂੰ ਕੱਲਿਆਂ ਨੂੰ ਕਰਨਾ ਪੈਣਾ ਸੀ, ਹੈਂ?
ਆਹੋ।
ਬਾਅਦ 'ਚ ਭਾਜੀ ਨੇ ਵੀ ਰੌਲਾ ਪਾਉਣਾ।
ਵੇਖ ਲਓ ਹਨਾ ਦੀਦੀ ਤੇ ਮੰਮੀ ਦੇ ਕੰਮ ਵੀ ਦੱਸ, ਸਾਰਾ ਦਿਨ ਇਹੀ ਕਰਦੀਆਂ ਰਹਿੰਦੀਆਂ ਕੰਮ ਤੇ ਫਿਰ ਵੀ ਇਹੋ ਹੀ ਕੰਮ ਵੀ ਇਹ ਕਰਦੀ, ਇਹ ਕਰਦੀ, ਉਹ ਕੀ ਕੀਤਾ ਆਣ ਕੇ? ਆਹ ਕੀਤਾ ਹੀ ਬਸ ਹੈ। ਤੇ ਉਸੇ ਵੇਲੇ ਮਗਰ ਭੱਜੀ ਆਈ ਮੰਮੀ ਕੇ ਆ ਜਾ ਉੱਥੇ ਬਹੀਏ, ਗੱਲਾਂ ਬਾਤਾਂ ਕਰੀਏ।
ਚਲ ਗਈ ਹੋਣੀ ਆ ਤੇ।
ਹਾਂ, ਚਲੇ ਗਏ ਕਿ।
ਆ ਲਾਈ ਤੜਕਾ, ਆ ਗਈ ਹੁਣ। ਆ ਜਾ, ਬਹਿ ਜਾ ਇੱਥੇ ਮੇਰੇ ਲਾਗੇ। ਤੇਰਾ ਵੀ ਜੀ ਨਹੀਂ ਲੱਗਦਾ ਉਹਨਾਂ ਤੋਂ ਬਿਨਾਂ, ਭੱਜ ਭੱਜ ਜਾਂਦੀ। ਮੈਂ ਇੱਥੇ ਇਕੱਲੀ ਕੀ ਕਰਾਂ? ਨਿਆਣਾ ਵੇਖ ਲੈ, ਨਿਆਣੇ ਦਾ ਬਹਾਨਾ ਸੀ ਨਾ ਵੀ ਇਹ ਠੀਕ ਨੀ ਗਾ। ਉਹ ਚੰਗਾ ਭਲਾ ਮੇਰੇ ਲਾਗੇ ਖੇਡਣ ਡਿਆ ਈ। ਪੁੱਤਰ ਰਹਿਣ ਦੇ ਲੱਤਾਂ, ਲੱਤਾਂ ਦਾ ਤੇ ਬਹਾਨਾ ਸੀ, ਮੈਂ ਤਾਂ ਤੈਨੂੰ ਆਪਣੇ ਕੋਲ ਸੱਦਣ ਡਈ ਹਾਂ ਵੀ ਚੱਲ ਕੋਈ ਗੱਲਬਾਤ ਕਰਦੇ ਆ।
ਨਹੀਂ ਨਹੀਂ, ਚੱਲ ਕੋਈ ਨਹੀਂ ਆ, ਘੁੱਟ ਦਿੰਦੀ, ਮੈਂ ਕਿਹੜਾ ਘਰ ਜਾਣਾ ਵਾ, ਲੱਤਾਂ ਘੁੱਟਦੀ ਨੇ।
ਤੇ ਉਹ ਬਾਜ਼ਾਰ ਜਾਣਾ ਸੀ ਨਾਲੇ, ਮੈਂ ਕਿਹਾ ਚੱਲ ਦੋਵਾਂ ਜਾਣਿਆਂ ਦੀ ਰਾਏ ਹੋ ਜਾਂਦੀ ਆ।
ਹਾਂ।
ਅੱਛਾ, ਤੁਸੀਂ ਵੀ ਪੁੱਛ ਲੈਣਾ ਸੀ ਕੀਰਤ ਦਾ ਹਾਲ ਚਾਲ, ਤੁਸੀਂ ਤੇ ਕਹਿਣ ਡਏ ਦੀਦੀ ਨੂੰ ਕੋਈ ਬੁਖਾਰ ਬੁਖੂਰ ਨਹੀਂ ਹੋਇਆ ਹੈਗਾ।
ਕੀਰਤ ਤੇ ਬੜਾ ਸੋਹਣਾ ਮੇਰੇ ਲਾਗੇ ਖੇਡਣ ਡਿਆ ਵਾ।
ਇਹ ਤੁਸੀਂ ਬਹਾਨੇ ਬਣਾਉਣ ਡਏ ਕਿ ਦੀਦੀ ਨੂੰ ਲਾਗੇ ਬਹਾਉਣਾ ਵਾ, ਹਨਾ? ਕਦੀ ਸਾਨੂੰ ਵੀ ਕਹਿ ਲਿਆ ਕਰੋ ਕਿ ਆ ਜਾ ਲਾਗੇ ਬਹਿ ਜਾ।
ਤੁਸੀਂ ਬਹਿੰਦੀਆਂ ਹੀ ਨਹੀਂ ਤੇ ਤੁਹਾਨੂੰ ਆਖਾਂ ਕੀ।
ਜਦੋਂ ਕਹਿਣਾ ਨਹੀਂ ਕਿਸੇ ਨੇ ਤੇ ਬਹਿਣਾ ਕਿੱਥੇ ਆ? ਤੁਸੀਂ ਤੇ ਬਸ ਦੀਦੀ ਨੂੰ ਆਂਦੇ ਹੋ ਕਿ ਦੀਦੀ ਆਣ ਕੇ ਬਹਿ ਜਾ।
ਬਸ, ਆ ਤੁਸੀਂ ਵੀ ਜਾ ਸਿੱਖੋ ਨਾ ਬਹਿਣ ਦੀ, ਜਿੱਦਾਂ ਉਹ ਬਹਿੰਦੀ ਆਣ ਕੇ।
ਨਹੀਂ ਉਹ ਭੈਣੇ ਮੈਂ
ਕਿਉਂ, ਦੀਦੀ ਕਿਹੜਾ ਵੱਖਰਾ ਬਹਿ ਜਾਂਦੀ ਆ?
ਆਹ ਵੇਖ ਤਾਂ ਸਹੀ, ਹੁਣ ਮੈਂ ਆਖਿਆ ਵੀ ਨਹੀਂ ਲੱਤਾਂ ਵੱਲੋਂ ਤੇ ਲੱਤਾਂ ਘੁੱਟਣ ਡੈ ਪਈ ਆ ਹੁਣ।
ਹਾਂ, ਬਹਿ ਕੇ ਹੀ ਆਈ ਜੇ।
ਆਹ।
ਚੱਲ ਕੋਈ ਨਹੀਂ, ਤੁਸੀਂ ਕਾਹਤੋਂ ਡਈਆਂ ਜੇ ਰਿੱਝਣ? ਆ ਜਾ ਤੂੰ ਘੁੱਟ ਲਾ।
ਆ ਜਾ।
ਮੇਰੀ ਗੱਲ ਸੁਣੋ।
ਹਾਂ।
ਤੁਸੀਂ ਵੀ ਕਿਉਂ ਏਦਾਂ ਕਰਦੇ ਜੇ? ਤੁਸੀਂ ਵੀ ਉਹਨਾਂ ਨੂੰ ਵੀ ਕਹਿ ਦਿਆ ਕਰੋ ਜਾਂ ਗੁੱਸਾ ਕਰਦੀਆਂ ਮੈਂ ਕਿ
ਕਰਨ ਦੇ ਗੁੱਸਾ। ਕੱਲ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ। ਉਹ ਨਿੱਕੀ ਤੇ ਬਹੁਤੀ ਤਿੱਖੀ ਆ।
ਆਹੋ, ਪਰ ਉਹਨਾਂ ਨੂੰ ਏਦਾਂ ਲੱਗਦਾ ਵਾ ਕਿ ਮੈਂ
ਕੰਮ ਵੇਖ ਵੇਖ ਡਰ ਆਉਂਦਾ ਇਹਨਾਂ ਨੂੰ ਤੇ ਮੇਰੀਆਂ ਕਿੱਥੋਂ ਲੱਤਾਂ ਘੁੱਟਣੀਆਂ ਇਹਨਾਂ ਨੇ।
ਮੰਮੀ, ਇਹਨਾਂ ਨੂੰ ਏਦਾਂ ਲੱਗਦਾ ਵਾ ਕਿ ਤੁਸੀਂ ਜ਼ਿਆਦਾ ਪਿਆਰ ਮੇਰੇ ਨਾਲ ਕਰਦੇ ਆ।
ਦੱਸ, ਚੱਲ ਕੋਈ ਗੱਲ ਨਹੀਂ, ਫਿਰ ਤੂੰ ਪਹਿਲਾਂ ਦੀ ਆਈ ਆ ਤੇ ਮੋਹ ਆ ਜ਼ਿਆਦਾ। ਕਿੱਦਾਂ ਕਿੱਦਾਂ ਮਰਜ਼ੀ ਸਮਝ ਲੈਣਾ ਇਹ ਫਿਰ।
ਪਰ ਇਹਨਾਂ ਨੂੰ ਇਹ ਚੀਜ਼ ਨੀ ਨਾ ਇਹ ਚੀਜ਼ ਸਮਝ ਨਹੀਂ ਨਾ ਹੁੰਦੀ ਇਹਨਾਂ ਨੂੰ।
ਆਹੋ।
ਉਹ ਤੋਂ ਡਈਆਂ।
ਇੰਨੇ ਚਿਰ ਦੀ ਵਿਆਹੀ ਆ, ਸਾਰਾ ਘਰ ਚੁੱਕਿਆ ਸੀ, ਵਿਸ਼ਵਾਸ ਕਰਾਂ ਕਿਉਂ ਨਾ ਤੇਰੇ ਤੇ ਮੈਂ?
ਆਹੋ, ਚੱਲ ਕੋਈ ਨਹੀਂ, ਉਹ ਵੀ ਅਜੇ ਤੁਹਾਨੂੰ ਪਤਾ ਹੁਣ ਤੁਸੀਂ ਪਿਆਰ ਕਰੋਗੇ ਤੇ ਉਹ ਵੀ ਤੁਹਾਡੇ ਨਾਲ ਕਰਨਗੀਆਂ।
ਨਹੀਂ, ਹੁਣ ਤੂੰ ਗੱਲ ਏਦਾਂ ਵਾ ਵੀ ਝੋਨੇ ਦੇ ਪੈਸੇ ਚਾਰ ਆਏ ਆ।
ਅੱਛਾ।
ਤੇ ਇਹ ਅੱਗੇ ਆਉਂਦੀਆਂ ਰਹਿੰਦੀਆਂ ਇੰਜ ਜਿੰਜ, ਤੇ ਇਹਨਾਂ ਨੂੰ ਆਖਣ ਤੋਂ ਪਹਿਲਾਂ ਹੀ ਸੂਟ ਇੱਕ ਲਿਆ ਦਈਏ ਦੋਵਾਂ ਨੂੰ।
ਸੂਟ? ਚਲੋ ਜਾ ਆਉਂਦੇ ਬਾਜ਼ਾਰ ਫਿਰ।
ਆਹੋ, ਬਾਜ਼ਾਰ ਜਾ ਕੇ ਨਾ ਤੇ ਉੱਥੋਂ ਲੈ ਆਉਂਦੇ ਆ ਸੂਟ।
ਆਹੋ। ਆਹ ਰੋਟੀ ਤੇ ਹੁਣ ਚਲ ਗਈ ਆ।
ਚਲ ਗਈ ਆ ਤੇ ਚੱਲ ਆਹੋ, ਉਧਰ ਦਾ ਵੀ ਕੰਮ ਮੁੱਕਾ।
ਕੰਮ ਨਿਬੜ ਗਿਆ ਹਨਾ।
ਆਹ।
ਤੇ ਕੁਛ ਕਰਨਾ ਨਹੀਂ, ਇਹਨਾਂ ਨਾਲ ਖੜ ਲੈ ਜਾਈਏ ਇਹਨਾਂ ਨੂੰ ਵੀ।
ਨਹੀਂ ਤੇ ਸਾਰੀਆਂ ਨੇ ਕੀ ਕਰਨਾ ਉੱਥੇ? ਕਿਹੜਾ ਵਿਆਹ ਵਾ ਜਿਹੜਾ ਵੇਖਣ ਜਾਣਾ ਸਾਰਿਆਂ ਨੇ? ਜਾਣਾ ਤੇ ਕੱਪੜੇ ਖਰੀਦਣੇ ਆ। ਤੂੰ ਇੱਕ ਦੀ ਵੀ ਪਸੰਦ, ਤੇਰੀ ਪਸੰਦ ਕਿਤੇ ਮਾੜੀ ਆ?
ਚਲ ਏਦਾਂ ਕਰਦੇ ਆ ਫਿਰ ਵੀ, ਚਲ ਜਾ ਆਉਂਦੇ ਆ ਘੜੀ।
ਸਾਰਾ ਟੱਬਰ ਅੱਗੇ ਤੇਰੇ ਖਰੀਦੇ ਪਾਉਂਦਾ ਸੀ।
ਆਹੋ, ਪਰ ਮੰਮੀ ਹੁਣ ਅੱਗੇ ਆ ਗਈਆਂ ਹਨਾ, ਵੀ ਹੁਣ ਤੁਹਾਨੂੰ ਪਤਾ ਵੀ ਈਰਖਾ ਜੀ ਹੋ ਜਾਂਦੀ ਆ ਨਾ।
ਨਹੀਂ ਤੇ ਕੋਈ ਗੱਲ ਨਹੀਂ ਗੀ, ਐਡੀ ਕੋਈ ਗੱਲ ਨਹੀਂ ਗੀ ਤੇ ਸਾਰੇ ਜਾਣ।
ਚਲੋ ਕੋਈ ਨਹੀਂ ਫਿਰ, ਚਲੋ ਚੱਲੀਏ ਫਿਰ।
ਆਹ ਚਲੋ।
ਚਲੋ ਉੱਠੋ ਫਿਰ। ਹੋਈਆਂ ਵਾ ਠੀਕ ਥੋੜੀ ਅੱਗੇ ਨਾਲੋਂ?
ਨਹੀਂ, ਠੀਕ ਹੈ, ਠੀਕ ਹੈ।
ਵੇਖ ਲਓ, ਨਹੀਂ ਤੇ ਮੈਂ ਸੌਰ ਘਟਦਾ।
ਨਹੀਂ ਕੋਈ ਨਹੀਂ, ਠੀਕ।
ਚਲੋ ਕੱਪੜੇ ਤਾਂ ਪਾਏ ਹੀ ਆ, ਸੋਹਣਾ ਸੂਟ ਹੀ ਪਿਆ ਵਾ ਤੇ ਮੇਰਾ ਵੀ ਸੋਹਣਾ ਹੀ ਆ, ਲੋੜ ਨਹੀਂ ਚੇਂਜ ਕਰਨ ਦੀ ਹਨਾ।
ਹਾਂਜੀ, ਆ ਨਾ ਕੇ ਨਹੀਂ, ਠੀਕ ਹੈ।
ਸਕੂਟਰੀ ਤੇ ਚੱਲ ਜਾਣਾ, ਝੱਟ ਹੀ ਆ ਜਾਣਾ ਵਾ।
ਚਲੋ।
ਚਲੋ ਆ ਜਾਓ ਫਿਰ, ਆ ਜਾਓ। ਫੜੋ ਆਪਣਾ ਪਰਸ, ਪੈਸੇ ਤੁਹਾਡੇ ਕੋਲ ਹੀ ਆ।
ਪੈਸੇ ਕੋਲ ਹੀ ਆ।
ਆਹੋ ਲੈ ਲਓ। ਓਏ ਲੱਡੂ, ਅਸੀਂ ਆਉਂਦੇ ਹਾਂ ਬਾਜ਼ਾਰ, ਮੰਮੀ ਤੰਗ ਨਾ ਕਰੀ, ਤੇਰੀ ਮੰਮੀ ਨੇ ਫੇਰ ਲਾਮਾ ਦੇਣਾ ਹੀ ਆ ਕੇ ਸਾਨੂੰ। ਮੇਰੇ ਮੁੰਡੇ ਨੂੰ ਬੁਖਾਰ ਚੜਿਆ ਤੇ ਛੱਡ ਕੇ ਚਲ ਗਈਆਂ ਫੇਰ। ਚੰਗਾ, ਆ ਜਾਓ।
ਕੀ ਕਰਨ ਦੇ ਜੇ ਦੀਦੀ?
ਕੀ ਕਰਨਾ ਰਮਨ, ਆ ਵੇਖਣ ਡਈ ਬਿੱਲ ਵੇਖ ਕਿੰਨਾ ਆ ਗਿਆ ਈ।
ਲੈ ਇੱਥੇ ਬਿੱਲ ਹੀ ਵਹਿੰਦੇ ਰਹੋ, ਉਧਰ ਵੇਖੋ ਉਹ ਚੌਂਕੜਾ ਮਾਰ ਕੇ ਤੇ ਮਾਤਾ ਦੇ ਗੋਡੇ ਘੁੱਟਣ ਡਈ ਹੈ ਤੇ ਉਹ ਐ ਮਿੱਠੀਆਂ ਫੁੱਲੜੀਆਂ ਪਾਉਣ ਦੀ।
ਅੱਛਾ।
ਹੋਰ ਨਹੀਂ ਤੇ ਐ ਡਈਆਂ ਗੱਲਾਂ ਕਰਨ। ਮੈਂ ਤਾਂ ਹੁਣੇ ਸੁਣ ਕੇ ਆਈ, ਮੈਂ ਤੇ ਕੋਈ ਕੰਮ ਕਹਿਣ ਗਈ ਸੀ ਤੇ ਪਰ ਮੈਂ ਕਿਹਾ ਹੁਣ ਡਈਆਂ ਵਾ, ਕਿਉਂ ਡਿਸਟਰਬ ਕਰਨਾ ਇਹਨਾਂ ਨੂੰ, ਮਗਰੋਂ ਮਗਰੋਂ ਮੈਂ ਆ ਗਈ।
ਆਹ ਫਫੇ ਕੁੱਟਣੀ ਉਹ ਦੀਦੀ ਵੀ ਵੈਸੇ ਹਨਾ।
ਹੋਰ ਨਹੀਂ ਤੇ ਇਹ ਤੇ ਬਹੁਤਾ ਜ਼ਿਆਦਾ ਹੀ ਉਹ ਕਰਦੀ ਨਾ।
ਹਾਂ।
ਤੇ ਮੰਮੀ ਦਾ ਵੀ ਕੋਈ ਹਾਲ ਨਹੀਂ, ਉਹ ਉਹਨਾਂ ਸਾਡੇ ਨਾਲੋਂ ਜ਼ਿਆਦਾ ਉਹਦਾ ਜ਼ਿਆਦਾ ਕਰਦੀ।
ਪਤਾ ਨੀ ਦੀਦੀ ਨੇ ਵੀ ਕੀ ਜਾਦੂ ਕੀਤਾ ਵਾ, ਮੰਮੀ ਵੀ ਉਹਦੇ ਹੀ ਗੁਣ ਗਾਉਂਦੀ ਹੈ ਹਨਾ।
ਜੀ ਗੱਲ ਸੁਣੋ ਇਹਨਾਂ ਦੀ, ਜੇ ਬੱਸ 'ਚ ਕਰਨਾ ਵਾ ਨਾ ਤੇ ਉਹ ਦੀਦੀ ਕੋਲ ਸਿੱਖੀਏ।
ਹਾਂ। ਹੂੰ ਹੂੰ।
ਉਹ ਵੇਲਾ ਕਿੱਦਾਂ ਗੋਡੇ ਘੁੱਟਣ ਡਈ ਏ।
ਅੱਛਾ।
ਹੋਰ ਨੀ ਕੁਝ ਤੇ ਗੱਲ ਸੁਣੋ, ਤੇ ਬਾਜ਼ਾਰ ਜਾਣ ਦੀਆਂ ਗੱਲਾਂ ਕਰਨ ਦੀਆਂ ਸੀ, ਸੂਟ ਬਣਾਉਣ ਚੱਲੀਆਂ, ਪਤਾ ਨੀ ਹੁਣ ਕਿਹਦੇ ਬਣਾਉਣ ਚੱਲੀਆਂ। ਇਹ ਨੀ ਮੈਂ ਸੁਣ ਕੇ ਆਈ, ਮੈਨੂੰ ਤਾਂ ਗੁੱਸਾ ਚੜ ਗਿਆ ਤੇ ਦੀਦੀ ਨੂੰ ਕਹਿਣ ਡਏ ਸੀ ਚੱਲੀਏ ਬਾਜ਼ਾਰ।
ਤੇ ਦੀਦੀ ਨੂੰ ਹੀ ਲੈ ਕੇ ਦੇਣਾ ਹੋਣਾ ਵਾ, ਉਹ ਹੀ ਜ਼ਿਆਦਾ ਲਾਡਲੀ ਉਹਦੀ ਤੇ ਉਹਨੂੰ ਲੈ ਕੇ ਦੇਣਾ ਵਾ, ਗੋਡੇ ਗੁੱਡੇ ਉਹ ਘੁੱਟਦੀ ਰਹਿੰਦੀ ਆ ਹਨਾ। ਫਫੇ ਕੁੱਟਣੀ ਦੀਦੀ ਵੀ ਆ ਤੇ ਉਹ ਵੀ ਆ। ਪਤਾ ਨੀ ਦੀਦੀ ਨੇ ਕੀ ਜਾਦੂ ਕੀਤਾ ਈ ਮਾਤਾ ਦੇ ਉੱਤੇ, ਮਾਤਾ ਵੀ ਉਹਦੇ ਹੀ ਗੁਣ ਗਾਉਂਦੀ ਆ। ਆਜਾ ਮੇਰੇ ਲਾਗੇ ਬਹਿ ਜਾ, ਸਾਨੂੰ ਤੇ ਕਦੀ ਕਿਹਾ ਹੀ ਨਹੀਂ ਆ।
ਤਾਂ ਹੀ ਕਹਿਣ ਡਈ ਦੀਦੀ ਕੋਲ ਕਲਾਸਾਂ ਲਾਈਏ, ਫੇਰ ਹੀ ਆ ਆਪਾਂ ਵੀ ਕੁਝ ਹਾਸਲ ਕਰ ਲਾਂਗੇ, ਨਹੀਂ ਤੇ ਦੀਦੀ ਦੀਦੀ ਬਸ ਦਿਖਦੀ।
ਆਹ ਲਾਉਣੀਆਂ ਪੈਣੀਆਂ ਲੱਗਦਾ। ਪਰ ਚਲੇ ਗਈਆਂ ਕਿ ਅੰਦਰ ਬੈਠੀਆਂ ਵਾਂ?
ਅਜੇ ਤਾਂ ਆਉਂਦੀਆਂ ਸੀਗੀਆਂ ਬਾਹਰ, ਆ ਨਾ ਜਾਣ ਡਈਆਂ ਸੀ ਸਲਾਹਾਂ ਕਰ।
ਹਾਂ। ਨਹੀਂ, ਪੁੱਛਣਗੇ ਸਾਨੂੰ ਕਿ ਨਹੀਂ ਵੀ ਇਹ ਤੁਹਾਡੇ ਲਈ ਲਿਆਈਏ ਕੁਛ ਕਿ ਨਹੀਂ?
ਮੈਂ ਨੀ ਸੁਣ ਕੇ ਆਈ, ਮੈਨੂੰ ਤਾਂ ਇੰਨਾ ਗੁੱਸਾ ਚੜ ਗਿਆ ਜਦੋਂ ਕਹਿ ਦਿੱਤਾ ਬਾਜ਼ਾਰ ਚੱਲੀਏ, ਦੀਦੀ ਨੂੰ ਪੁੱਛਿਆ।
ਇਹਨਾਂ ਦੋਵਾਂ ਨੇ ਜਾਣਾ ਹੋਣਾ ਤੇ ਆਪਣੀਆਂ ਕੋਈ ਲਿਆ ਕੇ ਆਉਣਾ ਹੋਣਾ ਸਮਾਨ ਹਨਾ।
ਕੀ ਪਤਾ ਕੀ ਕਰਦੀ ਆ।
ਸੂਟ ਲੈਣੇ ਕਿ ਕੀ ਲੈਣਾ, ਕੀ ਪਤਾ ਕੀ ਕਰਨਾ ਤੇ ਕੀ ਨਹੀਂ ਇਹਨਾਂ ਨੇ।
ਨਹੀਂ ਜਾਣ ਕੇ ਪੁੱਛਦੇ ਆ ਕੀ ਕਰਨ ਚੱਲੀਆਂ।
ਸਕੂਟਰੀ ਲੈ ਕੇ ਚਾਬੀ ਲੈ ਲੈਂਦੇ ਆ।
ਲੈ ਲਓ।
ਚਲੋ।
ਹਰਵਿੰਦਰ।
ਹਾਂਜੀ।
ਆਈ 2 ਮਿੰਟ ਬਾਜ਼ਾਰ ਚੱਲੀ ਆਈ।
ਅੱਛਾ।
ਆ ਜਾਣਾ ਹੁਣੇ।
ਠੀਕ ਹੈ।
ਕੰਮ ਕੁਮ ਤੇ ਹੈ ਨਹੀਂ ਹੁਣ ਕੋਈ ਵੀ।
ਨਹੀਂ, ਕਰ ਲਾਂਗੇ ਆਪਾਂ, ਅੱਗੇ ਕਿਹੜਾ ਤੁਸੀਂ ਕਰਦੇ ਹੋ।
ਹਾਏ, ਏਦਾਂ ਨਾ ਕਿਹਾ ਕਰ, ਮੈਂ ਕੰਮ ਸਾਰਾ ਕਰਾਉਣੀ। ਵੇਖ ਲਾ, ਸਾਰੀ ਰੋਟੀ ਬਣਾ ਕੇ ਭੇਜੀ ਤੇਰੇ ਨਾਲ, ਏਦਾਂ ਨਾ ਕਰਿਆ ਕਰ।
ਮੰਮੀ ਦੀ ਲਾਡਲੀ ਆ, ਤੁਸੀਂ ਕਿਹੜਾ ਸਾਡੇ ਨਾਲ ਕੰਮ ਕਰਾਉਣਾ।
ਰਾਜ।
ਮੰਮੀ, ਵੇਲਾ ਟੈਂ ਟੈਂ ਨਹੀਂ ਕਰਨੋਂ ਹਟਦੀਆਂ। ਤੁਸੀਂ ਵੀ ਨਾ ਹੱਦ ਕਰਿਆ ਕਰੋ, ਨਹੀਂ ਤੇ ਉਹਨਾਂ ਨੂੰ ਲੈ ਜਾਇਆ ਕਰੋ ਵੀ।
ਨਹੀਂ, ਟੈਂ ਟੈਂ ਤੇ ਜਾਣ ਕੇ ਕਰਦੀਆਂ ਵਾ, ਜਾਂ ਤੇ ਚੁੱਕਣ ਤੇਰੇ ਵਾਂਗੂ ਸਾਰੇ ਘਰ ਦੀ ਜ਼ਿੰਮੇਵਾਰੀ ਤੇ ਮੈਂ ਆਖਾਂ ਠੀਕ ਆ ਵੀ ਬੂਟੇ ਤੇ ਬੂਟਾ ਲੱਗ ਗਿਆ, ਵਧੀਆ ਵਾ।
ਹੁਣ ਵੇਖ ਲਓ, ਹੁੰਦੇ ਫੇਰ ਉਹਨੇ ਗੱਲਾਂ ਸੁਣਾਤੀਆਂ।
ਕੰਮ ਵੇਖ ਵੇਖ ਤੇ ਇਹਨਾਂ ਨੂੰ ਡਰ ਆਉਂਦਾ ਵਾ।
ਚੱਲ ਕੋਈ ਨਹੀਂ, ਏਦਾਂ ਨਾ ਕਰਿਆ ਕਰੋ ਤੁਸੀਂ ਵੀ। ਉਹਨੇ ਹੁਣ ਆਉਂਦੇ ਆਉਂਦੇ ਗੱਲਾਂ ਸੁਣਾਤੀਆਂ ਨਾ ਦੋ।
ਚੱਲ ਕੋਈ ਨਹੀਂ, ਸੁਣਾਉਂਦੀਆਂ ਰਹਿਣ ਦੇ।
ਆਹੋ, ਚੱਲ ਪੁੱਤ, ਮੰਮਾ ਕੋਲ ਚੱਲ ਜਾ ਅੰਦਰ।
ਗੱਲਾਂ ਹੀ ਸੁਣਾਉਣੀਆਂ, ਹੋਰ ਤਾਂ ਨਹੀਂ ਪੱਲੇ ਕੁਛ ਵੀ ਹੈਗਾ।
ਮੰਮਾ ਕੋਲ ਚੱਲ ਜਾ। ਚੱਲ ਕੋਈ ਨਹੀਂ ਆ, ਛੱਡੋ, ਤੁਸੀਂ ਆ ਜਾਓ।
ਰਮਨ, ਬਹੁਤ ਹੋ ਗਿਆ ਹੁਣ। ਸੰਦੀਪ ਨੂੰ ਜੇ ਮੈਂ ਦੱਸਦੀ ਆ, ਉਹ ਵੀ ਨਹੀਂ ਸਾਡੀ ਗੱਲ ਸੁਣਦਾ, ਹਨਾ?
ਕੋਈ ਵੀ ਨਹੀਂ ਸੁਣਦਾ ਹੈਗਾ ਤੇ ਫਿਰ ਏਦਾਂ ਕਰਦੇ ਆ।
ਨਾ ਸਾਡੀ ਕੋਈ ਨਨਾਣ ਹੈ ਜਿਹਨੂੰ ਆਪਾਂ ਦੱਸ ਦੇਣਾ ਵਾ, ਤੇ ਫਿਰ ਇੰਜ ਕਰਦੇ ਆ ਕਿ ਵੀਰ ਜੀ ਨੂੰ, ਹਾਂ, ਵੀਰ ਜੀ ਦੇ ਨਾਲ ਗੱਲ ਕਰਕੇ ਨਾ ਤੇ ਉਹਨਾਂ ਨੂੰ ਕਹਿ ਦਿੰਨੇ ਆ ਵੀ ਇਹ ਇਸ ਤਰ੍ਹਾਂ ਕਰਦੇ ਆ, ਪੂਰੀ ਗੱਲ ਵੀਰ ਜੀ ਨਾਲ ਦੱਸ ਦਿੰਨੇ ਆ ਤੇ ਆਪੇ ਉਹ ਜੋ ਵੀ, ਹਾਂ, ਉਹ ਸੋਲੂਸ਼ਨ ਕੱਢਣਗੇ ਫਿਰ ਇਹਨਾਂ ਦਾ।
ਨਾਲ ਗੱਲ
ਇਹਨਾਂ ਨੇ ਇਸ ਤਰ੍ਹਾਂ ਨਹੀਂ ਸੁਧਰਨਾ, ਹਨਾ?
ਨਹੀਂ, ਉਹਨਾਂ ਨੇ ਜਾ ਕੇ ਗੱਲ ਕਰੀਏ।
ਕਰੀਏ ਗੱਲ ਫਿਰ ਜਾ ਕੇ?
ਹਾਂ, ਚਲੋ।
ਆ ਜਾ, ਘਰੇ ਹੀ ਹੋਣੇ ਆ ਦੀਦੀ, ਵੀਰ ਜੀ।
ਆ ਗਈ, ਆ ਗਈ। ਆ ਜਾਓ, ਆ ਜਾਓ।
ਚਲੋ।
ਕੀ ਕਰਨ ਦੇ ਜੇ ਵੀਰ ਜੀ?
ਕੋਈ ਨਹੀਂ, ਵਿਹਲੇ ਬੈਠੇ ਆ।
ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕਰੋ ਕਰੋ, ਦੱਸੋ।
ਮੰਮੀ ਹੋਣੀ ਨਾ ਸਾਡੇ 'ਚ ਇੰਨਾ ਵਿਦਕਰਾ ਕਰਦੇ ਆ ਨਾ, ਮਤਲਬ ਕਿ ਦੀਦੀ ਨਾਲ ਇੰਨਾ ਜ਼ਿਆਦਾ ਪਿਆਰ ਹੈ ਤੇ ਸਾਨੂੰ ਮਤਲਬ ਜਿੱਥੇ ਜਾਣਾ ਦੀਦੀ ਨੂੰ ਲੈ ਕੇ ਜਾਣਾ, ਦੀਦੀ ਨੂੰ ਲੈ ਕੇ ਜਾਣਾ ਵਾ। ਜੇ ਕੋਈ ਕੰਮ ਕਰਨਾ ਵਾ ਤੇ ਸਾਨੂੰ ਦੋਵਾਂ ਨੂੰ ਕਹਿ ਦੇਣਾ ਵਾ ਤੇ ਦੀਦੀ ਨੂੰ ਨਹੀਂ ਕਹਿਣਾ। ਉਹਨਾਂ ਨੂੰ ਕਿ ਇੰਨਾ ਵਿਦਕਰਾ ਨਾ ਕਰਿਆ ਕਰਨ, ਇੰਨਾ ਫਰਕ ਕਰਦੇ ਕੋਈ ਹਿਸਾਬ ਨਹੀਂ।
ਨਹੀਂ, ਕੀ ਤੁਹਾਨੂੰ ਨਹੀਂ ਨਾਲ ਲੈ ਕੇ ਜਾਂਦੇ ਕਿਤੇ?
ਨਾ, ਸਾਨੂੰ ਪੁੱਛਦੇ ਹੀ ਨਹੀਂ ਆ ਕਿ ਅਸੀਂ ਸਾਡੀ ਕੋਈ ਸਲਾਹ ਹੀ ਨਹੀਂ ਲੈਂਦੇ ਹੈਗੇ, ਦੀਦੀ ਦੀ ਬਸ ਲੈਂਦੇ।
ਮਾੜੀ ਗੱਲ ਆ ਨਾ ਫਿਰ ਇਹ ਮਾਤਾ ਇਸ ਤਰ੍ਹਾਂ ਕਿਉਂ ਕਰਦੇ ਆ?
ਹਰੇਕ ਕੰਮ 'ਚ ਵੀਰ ਜੀ ਵੀ ਮੰਮੀ ਨੂੰ ਹੀ, ਦੀਦੀ ਨੂੰ ਹੀ ਪ੍ਰਧਾਨ ਕੀਤਾ ਮੰਮੀ ਨੇ, ਹਨਾ? ਜੇ ਬਾਜ਼ਾਰ ਜਾਣਾ ਤਾਂ ਵੀ, ਜੇ ਕੋਈ ਬਾਹਰ ਹੁਣ ਸੰਦੀਪ ਨੇ ਰੋਟੀ ਮੰਗੀ ਸੀ ਵੀ ਤੇ ਕਹਿੰਦੇ ਨਾ ਤੂੰ ਮੇਰੇ ਲਾਗੇ ਆਣ ਕੇ ਬਹਿ ਜਾ ਵੀ। ਇਹ ਥੋੜੀ ਗੱਲ ਹੈ ਵੀਰ ਜੀ, ਸਮਝਾਓ ਮੰਮੀ ਨੂੰ ਵੀ ਉਹ ਵੀ ਤੇਰੀਆਂ ਨੋਵਾਂ ਹੀ ਆ, ਸਾਡੇ ਨਾਲ ਇੰਨਾ ਜ਼ਿਆਦਾ ਵਿਤਕਰਾ ਤੇ ਦੀਦੀ ਨੂੰ।
ਗਏ ਕਿੱਥੇ ਆ ਹੁਣ?
ਬਾਜ਼ਾਰ ਹੀ ਗਏ ਨੇ।
ਚਲੋ ਕੋਈ ਨਹੀਂ, ਆਉਂਦੇ ਆ ਤੇ ਕਰਦੇ ਆ ਗੱਲ। ਇਹ ਤੇ ਕੋਈ ਗੱਲ ਚੰਗੀ ਥੋੜਾ ਲੱਗਦੀ ਹੈ, ਪਰਿਵਾਰ ਦੇ ਵਿੱਚ ਇਹੋ ਜਿਹੇ ਕੰਮ ਤੇ ਹੋਣੇ ਨਹੀਂ ਚਾਹੀਦੇ ਕਦੀ।
ਵੀਰ ਜੀ, ਸਾਨੂੰ ਇਹੀ ਉਮੀਦ ਸੀ ਕਿ ਤੁਸੀਂ ਹਨਾ ਸਮਝਾਓਗੇ, ਸਾਡੀ ਕਿਹੜੀ ਕੀ ਨਨਾਣ ਆ ਤੇ ਜਿਹੜੀ ਆਪਾਂ ਉਹਨੂੰ ਕਵਾਂਗੇ ਕਿ ਆਣ ਕੇ ਮੰਮੀ ਨੂੰ ਤੇ ਦੀਦੀ ਨੂੰ ਸਮਝਾ ਕੇ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਆਉਂਦੇ ਆ ਨਾ ਤੇ ਕਰਦੇ ਆ ਗੱਲ। ਹੋਰ ਤੇ ਨਹੀਂ ਕੋਈ ਗੱਲਬਾਤ?
ਨਹੀਂ ਨਹੀਂ, ਇਹੋ ਗੱਲ।
ਆ ਕੋਈ ਨਹੀਂ, ਕਰਦੇ ਆ ਕਿ ਇਹ ਗੱਲ ਕਿਹੜੀ ਆ।
ਨਾਲੇ ਵੀਰ ਜੀ, ਇਹ ਵੀ ਕਿਹਾ ਕਰੋ ਦੀਦੀ ਨੂੰ ਕਿ ਸਾਡੇ ਨਾਲ ਬਰਾਬਰ ਕੰਮ ਕਰਾਇਆ ਕਰਨ, ਨਾਲ ਕਰਾਉਂਦੇ ਵੀ ਨਹੀਂ ਆ ਕੁਛ।
ਇਹ ਵੀ ਤੁਸੀਂ ਸਮਝਾ ਦਿਓ ਦੀਦੀ ਨੂੰ ਵੀ ਤੇ ਮੰਮੀ ਨੂੰ ਵੀ।
ਚਲੋ ਉਹ ਤੇ ਮੈਂ ਕਹਿ ਦਾਂਗਾ। ਮੈਂ ਇਹਨੂੰ ਤੁਹਾਨੂੰ ਪਤਾ ਮੇਰੀ ਆਦਤ ਆ ਕਿ ਮੈਂ ਆਨਾ ਕਿ ਚੱਲ ਤੁਸੀਂ ਵਧੀਆ ਆਪਣੇ ਪਰਿਵਾਰ ਨੂੰ ਚ ਰਹਿਣ ਡੀਆਂ ਤੇ ਮੈਂ ਤਾਂ ਜਨਾਨੀਆਂ ਦੀ ਗੱਲ ਚ ਆਉਂਦਾ ਹੀ ਨਹੀਂ ਕਦੀ। ਚਲੋ ਕੋਈ ਗੱਲ ਨਹੀਂ, ਬਾਕੀ ਮੰਮੀ ਆਉਂਦੇ ਆ ਨਾ ਤੇ ਮੰਮੀ ਨੂੰ ਮੈਂ ਕਹਿਣਾ, ਕੋਈ ਗੱਲ ਨਹੀਂ।
ਕਿਉਂਕਿ ਸੰਦੀਪ ਨੂੰ ਵੀ ਦੱਸਤਾ ਵਾ, ਕਵਲ ਨੂੰ ਵੀ ਦੱਸਤਾ ਵਾ, ਦੋਵੇਂ ਸਾਡੀ ਨਹੀਂ ਗੱਲ ਸੁਣਦੇ ਤੇ ਸਾਨੂੰ ਇਸੇ ਉਮੀਦ ਕਰਕੇ ਅਸੀਂ ਤੁਹਾਡੇ ਕੋਲ ਆਏ ਆ ਕਿ ਵੀਰ ਜੀ ਜ਼ਰੂਰ ਸਾਡੀ ਗੱਲ ਸੁਣਨਗੇ ਤੇ ਇਹਨਾਂ ਨੂੰ ਸਮਝਾਉਣਗੇ।
ਨਹੀਂ ਨਹੀਂ, ਕੋਈ ਗੱਲ ਕੋਈ ਗੱਲ ਨਹੀਂ।
ਹਾਂਜੀ, ਕੋਈ
ਕਰਦਾ ਮੈਂ, ਮੰਮੀ ਆਉਂਦੇ ਆ ਨਾ, ਕਰਕੇ ਗੱਲ ਤੇ ਦੱਸਣਾ ਤੁਹਾਨੂੰ।
ਹਾਂਜੀ, ਚਲੋ ਠੀਕ ਹੈ ਵੀਰ।
ਓਕੇ।
ਨਹੀਂ, ਇੰਨੇ ਸੋਹਣੇ ਸੂਟ ਲੈਂਦੇ ਸੀ ਤੇ ਭੈਣ ਨੂੰ ਪਸੰਦ ਹੀ ਨਾ ਆਉਣ। ਉਹ ਤੇ ਕਵਲ ਆ ਗਏ ਘਰ, ਉੱਥੇ ਆ ਜਾਓ, ਬੈ ਲੱਗ ਬਹਿ ਜਾਓ। ਬਹਿ ਜਾਓ, ਮੈਂ ਪਾਣੀ ਲਿਆਉਂਦੀ।
ਹਾਂਜੀ, ਉਹ ਆਏ ਮੰਮੀ ਬਾਜ਼ਾਰੋਂ?
ਬਹਿ ਜਾਓ, ਮੈਂ ਪਾਣੀ ਲਿਆਉਂਦੀ। ਕਦੋਂ ਦੇ ਆਏ ਤੁਸੀਂ?
ਮੈਨੂੰ ਹੋ ਗਿਆ ਥੋੜਾ ਟਾਈਮ।
ਬਹਿ ਜਾਓ, ਮੈਂ ਪਾਣੀ। ਲਓ ਮੰਮੀ। ਬੀਬੀਆਂ ਪਤਾ ਨੀ ਕਿੱਥੇ ਗਈਆਂ, ਇਹ ਪਾਣੀ ਵੀ ਨੀ ਪੁੱਛਿਆ।
ਬੀਬੀਆਂ ਆਈਆਂ ਮੇਰੇ ਕੋਲ ਦੋਵੇਂ ਜਾਣੀਆਂ ਤੇ ਮੰਮੀ ਆਪਣਾ ਤੁਸੀਂ ਵੀ ਕੁਝ ਸੋਚਿਆ ਕਰੋ ਕਿ ਉਹਨਾਂ ਵਿਚਾਰੀਆਂ ਨੂੰ ਵੀ ਕਦੇ ਨਾਲ ਪੁੱਛਿਆ ਪੱਛਿਆ ਕਰੋ, ਕਦੇ ਕੋਈ ਬੰਦਾ ਸਲਾਹ ਲੈਂਦਾ ਉਹਨਾਂ ਦੀਆਂ। ਉਹ ਨਾਰਾਜ਼ ਆ ਇਸ ਗੱਲੋਂ ਕਿ ਸਾਨੂੰ ਪੁੱਛਦੇ ਹੀ ਨਹੀਂ ਐ ਤੇ ਬਾਜ਼ਾਰ ਜਾਣਾ ਆ ਚਾਹੇ ਘਰ ਦੇ ਵਿੱਚ ਹੋਰ ਕੋਈ ਕੰਮ ਆ ਤੇ ਤੁਸੀਂ ਉਹਨੂੰ ਆਂਦੀਆਂ ਕਿ ਸਾਨੂੰ ਪੁੱਛਦੇ ਨਹੀਂ ਐ। ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ, ਚੰਗੇ ਨਹੀਂ ਲੱਗੀਦਾ ਏਦਾਂ।
ਵੇ ਮਿੰਟੂ, ਇਹਦੇ ਵਿੱਚ ਮੈਂ ਨੀ ਗੀ ਗਲਤ।
ਹੂੰ।
ਹੁਣ ਇਹਨੂੰ 18 20 ਸਾਲ ਹੋ ਗਏ ਆ ਵਿਆਹੀ ਨੂੰ, ਇਹਨੂੰ ਸਾਰੀ ਜਾਣਕਾਰੀ ਆ ਸਾਡੇ ਜੀਆਂ ਦੀ।
ਹੂੰ।
ਇਹ ਲੈ ਆਵੇ ਤੇ ਅਸੀਂ ਪਾ ਲਈਏ, ਹਨਾ?
ਹੂੰ।
ਹੁਣ ਜੇ ਕੱਪੜੇ ਖਰੀਦਣ ਜਾਣਾ ਤੇ ਸਾਰੇ ਹੀ ਜਾਂਦੇ ਅਸੀਂ। ਤੈਨੂੰ ਚੰਗੀ ਲੱਗਦੀ ਇਹ ਗੱਲ ਵੀ ਅੱਗੜ ਪਿਛੜ ਸਾਰੀਆਂ ਮੈਂ ਲਈ ਜਾਵਾਂ ਉਹਨਾਂ ਨੂੰ?
ਚਲੋ ਪਰ ਉਹਨਾਂ ਨੂੰ ਇੱਕ ਇਹ ਬਹਿ ਕੇ ਪਿਆਰ ਦੇ ਨਾਲ ਸਮਝਾ ਲਈਦਾ ਹੈ ਨਾ ਗੱਲ ਕਿ ਭਈ ਆਹ ਗੱਲ ਆ ਤਾਂ ਕਰਕੇ।
ਉਹ ਉਂਝ ਹੀ ਈਰਖਾ ਜੀ ਰੱਖਦੀਆਂ ਵਾ ਇਹਦੇ ਨਾਲ।
ਤੇ ਫਿਰ ਹਰ ਇੱਕ ਦਾ ਉਹਨਾਂ ਦਾ ਵੀ ਚਲੋ ਦਿਲ ਕਰਦਾ ਹੈ ਕਿ ਚੱਲ ਅਸੀਂ ਵੀ ਕਿਤੇ ਨਾਲ ਮਾਤਾ ਦੇ ਜਾਈਏ, ਅਸੀਂ ਫਿਰ ਤੁਰ ਕੇ ਆਈਏ ਬਾਜ਼ਾਰੋਂ, ਤਾਂ ਕਰਕੇ ਆ ਕਿ ਕੋਈ ਏਡੀ ਗੱਲ ਨਹੀਂ।
ਇਹ ਵੀ ਉਹਨਾਂ ਦਾ ਸ਼ੱਕ ਕੱਢ ਦੂੰਗੀ ਵੀ ਮੈਂ ਕਹੂੰਗੀ ਵੀ ਚਲੋ ਤੁਸੀਂ ਤੇ ਤੁਰਨਾ ਵੀ ਨੀ ਗਾ ਨਾਲ।
ਕਿਹਾ ਕਿ ਤੁਸੀਂ ਜਿਹੜੀ ਗੱਲ ਮੈਂ ਕਰਨ ਡਿਆ ਤੁਹਾਡੇ ਨਾਲ, ਤੁਸੀਂ ਉਹਨਾਂ ਦੇ ਨਾਲ ਮਾੜਾ ਚੰਗਾ ਪੁੱਛਿਆ ਕਰੋ, ਪੁੱਛਿਆ ਪੁੱਛਿਆ ਕਰੋ ਕਿ ਨਾਲ ਆਹ ਕੀ ਲੈ ਕੇ ਜਾਇਆ ਕਰੋ ਬਾਜ਼ਾਰ ਬਜ਼ੂਰ ਨੂੰ, ਉਹਨਾਂ ਦੀ ਸਲਾਹ ਲਿਆ ਕਰੋ, ਕੋਈ ਕੱਪੜਾ ਲੈਣਾ ਆ, ਕੋਈ ਆਪਣਾ ਪਾਉਣ ਵਾਲਾ ਤਾਂ ਪੁੱਛੋ ਉਹਨਾਂ ਨੂੰ, ਫਿਰ ਇਹ ਚੰਗੇ ਨਹੀਂ ਲੱਗੀਦਾ।
ਦੱਸੋ ਨਾ, ਕਰੋ ਕਰੋ, ਸੁਣਨ ਨੂੰ ਤਿਆਰ ਆ ਮੈਂ। ਮਿੰਟੂ ਏਦਾਂ ਵਾ ਵੀ ਇਹਨੂੰ ਹੁਣ 18 ਸਾਲ ਹੋ ਗਏ ਵਿਆਹੀ ਨੂੰ, ਇਹਦੇ ਨਾਲ ਵੀ ਬਣੀ ਆ ਸਲਾਹ ਵਲਾਹ ਜੋ ਵੀ ਇਹਨੇ ਵਧੀਆ ਸਲਾਹ ਦੇਣੀ ਆ ਤੇ ਪਿਆਰ ਵੀ ਆ ਇਹਦੇ ਨਾਲ। ਬਾਕੀ ਇਹ ਆ ਵੀ ਮੈਂ ਤੇ ਫਰਕ ਕੋਈ ਕਰਦੀ ਨਹੀਂ, ਇਹਨਾਂ ਦੇ ਦਿਲ ਵਿੱਚ ਕੋਈ ਹੈ ਵਾ ਤੇ ਇਹ ਆਪੇ ਸਮਝੀ ਜਾਂਦੀਆਂ ਨੇ। ਆਵੇ ਹੁਣ ਲਾਗੇ ਮੁੰਡੇ ਦਾ ਵਿਆਹ ਸੀਗਾ ਤੇ ਮੈਂ ਇਹਨੂੰ ਆਖਿਆ, ਰਾਜਵਿੰਦਰ ਬਾਜ਼ਾਰ ਚੱਲੀਏ ਤੇ ਸੂਟ ਲਿਆ ਦਈਏ ਇਹਨਾਂ ਨੂੰ, ਜੇ ਕਢਾਉਣੇ ਆ ਕਢਾ ਲੈਣ, ਜੇ ਏਦਾਂ ਸਵਾਉਣੇ ਏਦਾਂ ਸਵਾ ਲੈਣ, ਇਹਨਾਂ ਦੀ ਮਰਜ਼ੀ।
ਹੂੰ।
ਨਾ ਉਹ ਹੀ ਫਰਕ ਕਰਦੀ ਆ ਤੇ ਨਾ ਮੈਂ ਹੀ ਕਰਦੀ ਇਹਨਾਂ ਦੀਆਂ ਨਜ਼ਰਾਂ ਵਿੱਚ ਪਤਾ ਨਹੀਂ ਕਿਉਂ ਆ।
ਉਹ ਤੇ ਮੈਂ ਤਾਂ ਮੰਮੀ ਨੂੰ ਆਪ ਕਿਹਾ, ਮੰਮੀ ਨੂੰ ਫੀਲ, ਇਹਨਾਂ ਨੂੰ ਫੀਲ ਹੋ ਜਾਂਦਾ ਕਿ ਸ਼ਾਇਦ ਮੰਮੀ ਮੇਰੇ ਨਾਲ ਕਰਦੇ ਹੋ, ਤੇ ਮੰਮੀ ਦੇ ਮੂੰਹ ਤੇ ਮੇਰਾ ਨਾਂ ਚੜਿਆ ਤੇ ਮੰਮੀ ਮੈਨੂੰ ਬੁਲਾਈ ਜਾਂਦੇ ਆ ਨਾ।
ਉਹਨੇ ਚੱਲ ਪਤਾ ਕੀ ਗੱਲ ਆ, ਭਾਵੇਂ ਆਪਣਾ ਮੰਮੀ ਫਿਰ ਵੀ ਇਦਾਂ ਆ ਕਿ ਇਹ ਭਾਵੇਂ ਪਹਿਲਾਂ ਦੀ ਆ, ਭਾਵੇਂ ਜਿੱਦਾਂ ਮਰਜ਼ੀ, ਉਹ ਵੀ ਕਿਤੇ ਮਾੜਾ ਮੋਟਾ ਕਿਤੇ ਬਾਹਰ ਅੰਦਰ ਨਿਕਲਣਗੀਆਂ ਤੇ ਫੇਰ ਹੀ ਪਤਾ ਲੱਗੂਗਾ ਇਹਨਾਂ ਨੂੰ।
ਆਹ ਵੇਖੋ, ਬਿਨਾਂ ਕਹਿਣ ਤੋਂ ਹੀ ਸੂਟ ਕਿੱਡੇ ਸੋਹਣੇ ਲਿਆ ਕੇ ਦਿੱਤੇ ਆ। ਮੰਮੀ ਮੇਰੀ ਗੱਲ ਸੁਣ, ਤੁਸੀਂ ਨਾ ਏਦਾਂ ਨਾ ਕਰਿਆ ਕਰੋ, ਤੁਸੀਂ ਸਭ ਨੂੰ ਬਰਾਬਰ ਦਾ ਹੀ ਰੱਖ ਲਿਆ ਕਰੋ।
ਆ ਕੋਈ ਨਹੀਂ
ਆਹ ਕਿੱਡੇ ਸੋਹਣੇ ਸੂਟ ਲਿਆ ਕੇ ਦਿੱਤੇ ਸਾਰੀਆਂ ਨੂੰ, ਆ ਜਿਹੜਾ ਪਸੰਦ ਆਉਂਦਾ ਰੱਖ ਲੈਣ ਆਪਣੇ।
ਆ, ਚਲੋ ਉਹ ਤੇ ਗੱਲ ਆਪਾਂ ਠੀਕ ਆ, ਪਰ ਐਵੇਂ ਨਿੱਕੀ ਜਿਹੀ ਗੱਲ ਪਿੱਛੇ ਨਾ ਕਰਿਆ ਕਰੋ ਇਦਾਂ, ਠੀਕ ਹੈ?
ਚਲੋ ਮੰਮੀ, ਤੁਸੀਂ ਉਹਨਾਂ ਨੂੰ ਬੁਲਾਓ ਤੇ ਤੁਸੀਂ ਉਹਨਾਂ ਨੂੰ ਗੱਲ ਇਹ ਕਹਿ ਦਿਓ ਵੀ ਨਹੀਂ, ਸਮਝਾ ਦਿਓ ਉਹਨਾਂ ਨੂੰ ਇਹ ਗੱਲ, ਫਿਰ ਮੈਂ ਗੁੱਸਾ ਕਰਦੀ ਆ ਜਿਹੜਾ।
ਆ ਤੁਸੀਂ ਉਹਨਾਂ ਨੂੰ ਨਾ ਸਮਝਾ ਦਿਓ, ਸਿਆਣੇ ਬੰਦੇ ਦੀ ਕਈ ਗੱਲ ਹੋ ਰਿਹਾ ਤਾਂ ਕਰਕੇ।
ਰਮਨ, ਹਰਵਿੰਦਰ, ਹਰਵਿੰਦਰ ਸੱਦਿਆ ਤੁਹਾਨੂੰ ਤਾਂ ਵਾ ਰਮਨ।
ਹਾਂਜੀ।
ਮਿੰਟੂ ਆਖਣ ਡਿਆ ਸੀ ਵੀ ਮੇਰੇ ਕੋਲ ਸ਼ਿਕਾਇਤ ਲੈ ਕੇ ਆਈਆਂ ਰਮਨ ਤੇ ਹਰਵਿੰਦਰ, ਤੇ ਤੁਹਾਨੂੰ ਕਿਉਂ ਇਹੋ ਜਿਹਾ ਫੀਲ ਹੁੰਦਾ ਵਾ? ਮੈਂ ਨਹੀਂ ਵਿਤਕਰਾ ਸਮਝਦੀ, ਕਿਉਂ ਤੁਹਾਡੇ ਦਿਲ ਵਿੱਚ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ?
ਤੁਸੀਂ ਮਾਮੀ ਜੀ ਹਮੇਸ਼ਾ ਦੀਦੀ ਨੂੰ ਹੀ ਆਪਣੇ ਕੋਲ ਬੁਲਾਉਂਦੇ ਹੋ ਸਾਨੂੰ।
ਉਹ ਫਿਰ ਵੱਡੀ ਆ, ਪਹਿਲਾਂ ਦੀ ਆਈ ਆ, ਮੂੰਹ ਚੜਿਆ ਵਾ ਨਾਂ ਵੀ ਉਹਦਾ, ਤੇ ਬਾਕੀ ਰਹਿ ਵੀ ਵਧੀਆ ਵਾ, ਰਲਦੀ ਆ ਸਾਡੀ। ਤੇ ਚਲੋ ਹੁਣ ਤੁਸੀਂ ਆਈਆਂ ਜੇ, ਤੁਹਾਡੇ ਨਾਲ ਵੀ ਰਹਿ ਰਲਿਆ ਕਰੂਗੀ ਗਾਂਹ। ਤੁਸੀਂ ਇਹੋ ਜਿਹਾ ਨਾ ਮਹਿਸੂਸ ਕਰੋ, ਮੈਂ ਨਹੀਂ ਵਿਤਕਰਾ ਕਰਦੀ।
ਤੁਸੀਂ ਹਮੇਸ਼ਾ ਦੀਦੀ ਨੂੰ ਬੁਲਾਉਂਦੇ ਹੋ, ਕੋਈ ਵੀ ਸਲਾਹ ਮਸ਼ਵਰਾ ਦੀਦੀ ਨਾਲ।
ਤੁਸੀਂ ਸਾਨੂੰ ਕੋਈ ਕੰਮ ਹੀ ਨਹੀਂ ਕਹਿੰਦੇ ਹੈਗੇ।
ਸਾਨੂੰ ਕਦੀ ਵੀ ਨਹੀਂ ਤੁਸੀਂ ਆਵਾਜ਼ ਮਾਰੀ ਕਿ ਆ ਜਾਓ ਮੇਰੇ ਲਾਗੇ ਬੈਠ ਜਾਓ।
ਕੋਈ ਗੱਲ ਨਹੀਂ ਜੇ ਤੁਸੀਂ ਫੀਲ ਕਰਦੀਆਂ ਤੇ।
ਨਹੀਂ, ਉਹ ਤੁਹਾਨੂੰ ਓਦਾਂ ਫੀਲ ਹੁੰਦਾ ਰਵਿੰਦਰ, ਤੁਹਾਨੂੰ ਮੈਂ ਅੱਗੇ ਵੀ ਕਿਹਾ ਸੀ ਕਿ ਤੁਸੀਂ ਓਦਾਂ ਫੀਲ ਕਰਦੀਆਂ ਜੇ, ਮੈਂ ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਮੰਮੀ ਸੇਮ ਆਹ ਵੇਖ, ਸਾਰਿਆਂ ਦੇ ਕਿੱਡੇ ਸੂਟ ਸੋਹਣੇ ਲੈ ਕੇ ਆਏ ਮੰਮੀ। ਮੰਮੀ ਕਹਿੰਦੇ ਆ ਗੌਰਵ ਦਾ ਵਿਆਹ ਹੋਣਾ ਵਾ ਤੇ ਆਪਣੇ ਮਰਜ਼ੀ ਨਾਲ ਲੈ ਕੇ ਤੇ ਜੋ ਮਰਜ਼ੀ ਕਰਾ ਲਓ, ਤੇ ਜਿਹੜਾ ਜਿਹੜਾ ਪਸੰਦ ਜਿਹੜਾ ਮਰਜ਼ੀ ਰੱਖ ਲਓ। ਆਹ ਕਿਹੜਾ ਕੋਈ ਵਿਤਕਰੇ ਨਾਲ ਥੋੜਾ ਹੁੰਦਾ ਵਾ। ਆਹ ਤਾਂ ਜਿਹੜਾ ਤੁਹਾਨੂੰ ਦੋਵਾਂ ਨੂੰ ਚੰਗਾ ਲੱਗਦਾ ਤੁਸੀਂ ਰੱਖ ਲਓ, ਜਿਹੜਾ ਮੈਨੂੰ ਚੰਗਾ ਲੱਗਦਾ ਮੈਂ ਰੱਖ। ਨਹੀਂ ਬਹੁਤੀ ਗੱਲ ਆ ਤੇ ਉਹ ਪਾਂਦੀ ਦੁਕਾਨ ਤੋਂ ਹੀ ਆਏ, ਜਾ ਕੇ ਚੇਂਜ ਕਰ ਲਿਆ ਉਹ।
ਆਹੋ, ਜੇ ਨਾ ਵੀ ਪਸੰਦ ਹੋਣ ਤੇ।
ਨਾ ਪਸੰਦ ਆਉਣਗੇ ਤੇ ਵਿਤਕਰਾ ਨਹੀਂ ਕਰਦੇ। ਉਦਾਂ ਮੈਂ ਸ਼ੁਰੂ ਤੋਂ ਵੀ ਜਦੋਂ ਮੈਂ ਇਕੱਲੀ ਹਾਂ ਤੇ ਉਦੋਂ ਮੰਮੀ ਮੈਨੂੰ ਜ਼ਿਆਦਾ ਰਾਜ ਰਾਜ ਕਰਦੇ ਸੀ ਤੇ ਉਹੀ ਨਾਂ ਚੜ ਗਿਆ ਵਾ ਮੂੰਹ ਤੇ। ਏਦਾਂ ਹੋਰ ਇਹ ਆਪਣੇ ਮਨ 'ਚ ਨਾ ਫੀਲ ਕਰਿਆ ਕਰੋ ਇਹੋ ਜਿਹਾ ਗੁੱਸਾ, ਏਦਾਂ ਦਾ ਨਹੀਂ ਕੁਝ ਵੀ ਹੈਗਾ।
ਠੀਕ ਆ, ਸਾਨੂੰ ਏਦਾਂ ਫੀਲ ਹੁੰਦਾ ਸੀ ਤੇ ਆਪਾਂ ਤਾਂ ਕਹਿੰਦੇ ਆ ਕਿ ਮੰਮੀ ਸਾਡੇ ਨਾਲ ਵਿਦਕਰਾ ਕਰ।
ਇਸੇ ਕਰਕੇ ਅਸੀਂ ਕੀਤਾ ਸੀ ਨਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ, ਤੈਨੂੰ ਪਤਾ ਸਾਰੀਆਂ ਪੰਜੇ ਉਂਗਲਾਂ ਬਰਾਬਰ ਹੀ ਹੁੰਦੀਆਂ ਵਾ, ਨੌਵਾਂ ਤੇ ਸਾਰੀਆਂ ਬਰਾਬਰ ਹੀ ਹੋਣੀਆਂ ਵਾ।
ਤੁਸੀਂ ਹਮੇਸ਼ਾ ਰਾਜ ਰਾਜ ਕਰਦੇ ਰਹਿੰਦੇ, ਸਾਨੂੰ ਕਦੀ ਕਿਹਾ ਨਹੀਂ, ਤੇ ਫਿਰ ਸਾਨੂੰ ਇਹੋ ਮਹਿਸੂਸ ਹੋਣਾ ਸੀ ਵੀ ਸਾਡੇ ਨਾਲ ਤੁਸੀਂ ਪਿਆਰ ਨਹੀਂ ਕਰਦੇ।
ਨਹੀਂ, ਏਦਾਂ ਨਹੀਂ ਹੁੰਦਾ ਫਿਰ। ਏਦਾਂ ਜੇ ਮੰਮੀ ਪਿਆਰ ਨਾਲ ਗੱਲ ਤੇ ਸਾਡਾ ਤੇ ਘਰ ਏਦਾਂ ਪਾੜ ਜੂਗਾ ਫਿਰ, ਹਨਾ।
ਮੈਂ ਤਾਂ ਨੀ, ਜਿੱਦਾਂ ਅੱਗੇ ਦਿਨ ਲੰਘੇ ਆ ਏਦਾਂ ਹੀ ਲੰਘਣ, ਵਧੀਆ ਵਧੀਆ।
ਅੱਗੇ ਖੁਸ਼ੀ ਖੁਸ਼ੀ ਲੰਘਾ, ਏਦਾਂ ਹੀ ਫੇਰ ਸਾਰਾ ਖੁਸ਼ੀ ਖੁਸ਼ੀ ਲੰਘੂਗਾ।
ਹਾਂ।
ਬਾਕੀ ਆਹ ਵੇਖ ਨਾ ਸਾਰੇ ਹੀ ਸਾਰੀਆਂ। ਮੰਮੀ ਅੱਜ ਤੋਂ ਬਾਅਦ ਤੁਸੀਂ ਨਾ ਰਾਜ ਵਾਲਾ ਘੱਟ ਕਰ ਦੋ ਤੇ ਹਰਵਿੰਦਰ ਤੇ ਰਮਨ ਜ਼ਿਆਦਾ ਤਾਂ ਨਾ ਤੁਹਾਨੂੰ ਇੱਕ ਟੇਪ ਭਰ ਦੇਣੀ ਆ, ਹਰਵਿੰਦਰ ਰਮਨ, ਹਰਵਿੰਦਰ ਰਮਨ ਬਸ।
ਨਹੀਂ ਦੀਦੀ, ਇਹ ਗੱਲ ਨਹੀਂ ਹੈਗੀ। ਉਹ ਚਲੋ ਸਾਡੀ ਗਲਤ ਫਹਿਮੀ ਸਾਨੂੰ ਚਲੋ ਸਾਡੀ ਦੂਰ ਹੋ ਗਈ।
ਹਾਂ,
ਤੇ ਤੁਸੀਂ ਸੱਚੀ ਸਾਨੂੰ ਵੀ ਓਨਾ ਹੀ ਪਿਆਰ ਕਰਦੇ ਜਿੰਨਾ ਦੀਦੀ ਨੂੰ ਕਰਦੇ?
ਓਨਾ ਹੀ ਕਰਦੇ, ਓਨਾ ਹੀ ਪੁੱਤ, ਓਨਾ ਓਨੇ ਹੀ ਲਾਡਲੇ ਜੇ, ਓਨੇ ਹੀ ਲਾਡਲੇ।
ਅਸੀਂ ਵੀ ਤੁਹਾਡੇ ਓਨੇ ਹੀ ਲਾਡਲੇ ਆ।
ਉਹਨੇ ਲਾਡਲੀਆਂ
ਠੀਕ
ਰਮਨ ਵੀ ਓਨੀ ਲਾਡਲੀ, ਤੂੰ ਵੀ, ਰਾਜਵਿੰਦਰ ਵੀ, ਸਾਰੇ ਪਿਆਰ, ਮੈਂ ਤੇ ਪਿਆਰ ਕਰਦੀ ਸਭਨਾਂ ਨੂੰ।
ਸਾਰਿਆਂ ਨੂੰ ਕਰਦੇ ਆ ਜੀ।
ਚਲੋ ਠੀਕ ਹੈ, ਸੌਰੀ, ਅਸੀਂ ਇਹੀ ਸਮਝਿਆ ਸੀ ਤਾਂ ਕਰਕੇ
ਨਹੀਂ ਨਹੀਂ,
ਸਾਨੂੰ ਏਦਾਂ ਹੀ ਲੱਗਾ ਸੀ ਕਿ ਸ਼ਾਇਦ ਤੁਸੀਂ ਸਾਨੂੰ ਘੱਟ ਕਰਦੇ ਹੋ, ਦੀਦੀ ਨੂੰ ਜ਼ਿਆਦਾ ਪਿਆਰ ਕਰਦੇ ਹੋ।
ਆਪਾਂ। ਹਾਂ।
ਸੌਰੀ ਵਾਲੀ ਨਹੀਂ ਗੱਲ ਕੋਈ ਵੀ ਹੈਗੀ। ਆਪਾਂ ਸਾਰੀਆਂ ਭੈਣਾਂ ਵਾ, ਆਪਾਂ ਰਲ ਕੇ ਰਹਿਣਾ ਵਾ।
ਮੰਮੀ ਤੁਹਾਡਾ ਸਾਂਝਾ ਬੰਦਾ ਵਾ, ਅਸੀਂ ਸਾਰਿਆਂ ਨੇ ਮੰਮੀ ਨੂੰ ਪਿਆਰ ਕਰਨਾ ਵਾ ਤੇ ਮੰਮੀ ਸਾਨੂੰ ਕਰਨਾ ਨਾ।
ਠੀਕ।